ਵੀ ਤੁਸੀਂ ਕਿਸ ਤਰੀਕੇ ਨਾਲ ਕਹਤਾ ਮਹਾਂਪੁਰਸ਼?
ਨਹੀਂ, ਗੱਟੀ ਸਾਹਿਬ ਕਹਿੰਦੇ ਵੀ ਲੱਖਾਂ ਸੰਗਤਾਂ ਨੂੰ ਜੋੜਦੇ ਆ।
ਮੈਨੂੰ ਨਹੀਂ ਪਤਾ, ਮੈਨੂੰ ਤੂੰ ਮੈਨੂੰ ਦੱਸ ਵੀ ਮਹਾਂਪੁਰਸ਼ ਕਿਵੇਂ ਹੋ ਗਿਆ?
ਉਹ ਮੇਰੇ ਕੋਲ ਮਹਾਂਪੁਰਸ਼ ਨਿਕਲ ਗਿਆ।
ਨਹੀਂ ਹੈ ਕਿ ਨਹੀਂ ਹੈ?
ਮੈਂ ਤਾਂ ਵੈਸੇ ਨਹੀਂ ਮੰਨਦਾ, ਲੇਕਿਨ ਮੇਰੇ ਮੇਰੀ ਜ਼ਬਾਨ ਦੇ ਵਿੱਚੋਂ ਨਿਕਲ ਗਿਆ।
ਹਾਂ, ਨਿਕਲ ਕਿਉਂ ਗਿਆ? ਹੈ ਹੀ ਨਹੀਂ ਕਿ ਮਹਾਂਪੁਰਸ਼।
ਪੁਰਸ਼ ਇਸ ਕਰਕੇ ਕਹਿੰਦੇ ਕਹਿੰਦੇ ਹਾਂ,
ਨਹੀਂ ਨਹੀਂ ਤੁਸੀਂ ਮੇਰੇ ਕੋਲ ਪੁੱਛ ਰਹੇ ਹੋ, ਪਰ ਤੁਸੀਂ ਝੂਠ ਬੋਲੀ ਜਾਂਦੇ ਹੋ। ਤੁਸੀਂ ਝੂਠ, ਤੁਹਾਨੂੰ ਕਿੰਨੇ ਆਖਿਆ ਝੂਠ ਦਾ ਪਰਮਿਟ ਲਾਓ ਵੀ ਤੁਸੀਂ ਝੂਠ ਬੋਲੋ ਵੀ ਮਹਾਂਪੁਰਸ਼ ਨੇ? ਮਹਾਂਪੁਰਸ਼ ਕਿਉਂ ਨੇ? ਮੈਨੂੰ ਇਹਦਾ ਜਵਾਬ ਤੁਸੀਂ ਦਿਓ। ਤੁਸੀਂ ਸਵਾਲ ਮੇਰੇ ਤੇ ਕਰੀ ਜਾਂਦੇ ਹੋ, ਤੁਸੀਂ ਸਵਾਲ ਦਾ ਮੈਨੂੰ ਜਵਾਬ ਦਿਓ। ਤੁਹਾਡੀਆਂ ਇੰਨੀਆਂ ਜ਼ਮੀਰਾਂ ਮਰ ਗਈਆਂ ਵੀ ਤੁਸੀਂ ਉਸ ਬੰਦੇ ਨੂੰ ਆਪਣੇ ਦਸਾਂ ਉਹਨਾਂ ਦੀ ਕਿਰਤ ਕਮਾਈ ਦੇ ਵਿੱਚੋਂ ਕਣਕ ਪਾਲ ਕੇ ਤੇ ਗੱਟਾ ਬੋਰੀ ਭਰ ਕੇ ਦੇ ਰਹੇ ਹੋ ਉਸ ਬਾਬੇ ਨੂੰ ਜਿਹੜਾ ਬਾਬਾ ਭਾਜਪਾ ਦੀਆਂ ਜਾ ਕੇ ਸਪੋਰਟਾਂ ਕਰਦਾ। ਉਹ ਪਖੰਡੀ, ਉਹ ਸਾਧ ਭੁੱਚੋ ਵਾਲਾ, ਹੁਣ ਸਰਸੇ ਵਾਲਾ ਤੇ ਭੁੱਚੋ ਵਾਲਾ ਦੋਨੇ ਇੱਕੇ ਹੀ ਸੱਚੇ ਵੱਟੇ ਦੇ ਨੇ।
ਹੂੰ
ਚਰਨ ਕੁੰਡ ਵਾਲਾ ਜਿਹੜਾ ਕਹਿ ਰਿਹਾ ਪੁੱਤਰ ਕਿੱਥੇ ਆ, ਉਹ ਉਹਦੀ ਬੱਸ 'ਚ ਆ, ਪੁੱਤਰ ਆ ਆਪਾਂ ਕਿਹੜੇ ਕਮਰੇ, ਪੁੱਤਰ ਕਹਿ ਕੇ ਉਹਦੇ ਨਾਲ ਗ੍ਰਸਤ ਦਾ ਜੀਵਨ ਕਰ ਰਹੇ, ਉਹਨਾਂ ਨੂੰ ਲੋਕੀ ਮੱਥੇ ਟੇਕ ਰਹੇ।
ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਗੁਰਚਰਨ ਸਿੰਘ ਗੱਟੀ ਕੋਲ, ਜਿਨ੍ਹਾਂ ਦੇ ਖੇਤ ਦੇ ਵਿੱਚ ਹੀ ਬੈਠੇ ਆ। ਸੋ ਗੱਲਬਾਤ ਕਰਦੇ ਹੈਗੇ ਨੇ, ਜਿਵੇਂ ਸਿੱਖ ਚਿੰਤਕ ਹੈਗੇ ਨੇ, ਸਿੱਖੀ ਦੀ ਗੱਲ ਕਰਦੇ ਨੇ ਤੇ ਨਾਲੇ ਰਾਜਨੀਤੀ ਦੀ ਗੱਲ ਵੀ ਬੜੀ ਠੋਕ ਕੇ ਕਰਦੇ ਹੈਗੇ ਨੇ। ਸੋ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸਿੱਖ ਕੌਮ ਦੇ ਵਿੱਚ ਬੜੀਆਂ ਗਿਰਾਵਟਾਂ ਵੀ ਆਈਆਂ ਨੇ, ਉਸ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਸੋ ਜਿਵੇਂ ਆਪਾਂ ਗੱਲ ਕਰੀਏ ਵੀ ਸਿਰਸੇ ਵਾਲਾ ਸਾਧ ਹੈਗਾ, ਇੱਕ ਪਾਸੇ ਸਿਰਸੇ ਵਾਲਾ ਸਾਧ ਜੇਲ੍ਹ ਦੇ ਵਿੱਚ ਹੋਇਆ, ਦੂਜੇ ਪਾਸੇ ਬੰਦੀ ਸਿੰਘ ਹੈਗੇ ਨੇ। ਬੰਦੀ ਸਿੰਘ ਬੱਤੀ ਸਾਲ, ਅਠਾਈ ਸਾਲ ਲੰਬੇ ਲੰਬੇ ਸਮੇਂ ਤੋਂ ਸਾਲਾਂ ਦੇ ਵਿੱਚ ਸਲਾਖਾਂ ਦੇ ਜੇਲ੍ਹਾਂ ਦੇ ਵਿੱਚ ਪਿੱਛੇ ਬੰਦ ਪਏ ਹੋਏ ਨੇ, ਲੇਕਿਨ ਉਹਨਾਂ ਨੂੰ ਪੈਰੋਲ ਜਾਂ ਉਹਨਾਂ ਦੀ ਰਿਹਾਈ ਦੀ ਗੱਲ ਨਹੀਂ ਹੁੰਦੀ। ਜੇ ਸਿਰਸੇ ਵਾਲੇ ਦੀ ਗੱਲ ਕਰੀਏ ਤਾਂ ਲਗਾਤਾਰ ਪੈਰੋਲ ਤੇ ਪੈਰੋਲ ਸਰਕਾਰਾਂ ਦਿੰਦੀਆਂ ਨੇ। ਸੋ ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਕਮੈਂਟ ਦਿਓ। ਸੋ ਗੁਰਚਰਨ ਸਿੰਘ ਗੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਗੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਹਾਂਜੀ, ਤੁਹਾਡਾ ਵੀ ਜੀ ਆਇਆਂ ਨੂੰ ਜੀ।
ਗੱਟੀ ਸਾਹਿਬ ਜੀ, ਜੇ ਸਿੱਖ ਮੁੱਦਿਆਂ ਦੀ ਗੱਲ ਕਰੀਏ, ਸਿੱਖ ਕੌਮ ਦੀ ਗੱਲ ਕਰੀਏ, ਸਿੱਖ ਬੰਦੀ ਸਿੰਘ ਜਿਹੜੇ ਹੈਗੇ ਨੇ ਕਈ ਕਈ ਸਾਲਾਂ ਤੋਂ, ਲੰਬੇ ਸਮੇਂ ਤੋਂ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਬੰਦ ਪਏ ਹੋਏ ਨੇ।
ਹਾਂਜੀ ਹਾਂਜੀ ਹਾਂਜੀ। ਹੂੰ
ਇੱਕ ਪਾਸੇ ਆਪਾਂ ਸਿਰਸੇ ਵਾਲੇ ਸਾਧ ਦੀ ਗੱਲ ਕਰੀਏ, ਸਿਰਸੇ ਵਾਲਾ ਉਹ ਸਾਧ ਜਿਹਨੇ ਕਈ ਬਲਾਤਕਾਰ ਕੀਤੇ ਨੇ, ਕਤਲ ਕੇਸ ਦੇ ਵਿੱਚ ਅੰਦਰ ਸੀਗਾ, ਲੇਕਿਨ ਉਹਨਾਂ ਨੂੰ ਕਈ ਪਰੋਲਾਂ ਦੇ ਦਿੱਤੀਆਂ ਨੇ ਘੱਟੋ ਘੱਟ ਛੇ ਮਹੀਨੇ ਦੇ ਸਾਲ ਦੇ ਵਿੱਚ, ਤੇ ਜਿਨ੍ਹਾਂ ਦੀਆਂ ਜੇਲ੍ਹਾਂ ਦੇ ਵਿੱਚ ਸਜ਼ਾ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਕੋਈ ਪਰੋਲ ਨਹੀਂ ਤੇ ਕੋਈ ਰਿਹਾਈ ਨਹੀਂ।
ਹੂੰ ਹੂੰ ਹੂੰ
ਕਿਵੇਂ ਵੇਖਦੇ ਹੋ ਇਹ ਮਸਲਾ ਜਿਹੜਾ ਜਿਵੇਂ ਸਿਰਸੇ ਵਾਲਾ ਸਾਧ ਫਿਰ ਕੱਲ ਪਰਸੋਂ ਤੋਂ ਬਾਹਰ ਆਇਆ ਹੈਗਾ?
ਇਹ ਜੀ ਵੇਖਦੇ ਇਸ ਤਰ੍ਹਾਂ ਵੀ ਜਿਹੜੀ ਸਰਕਾਰ ਹੈ ਨਾ, ਉਹ ਸਰਕਾਰ ਇਹ ਚਾਹੁੰਦੀ ਵੀ ਜਿਹੜਾ ਬੰਦਾ ਆ ਕੇ ਇੱਥੇ ਧੀਆਂ ਭੈਣਾਂ ਦੀ ਇੱਜ਼ਤਾਂ ਨਾਲ ਖੇਡਦਾ ਜਾਂ ਖਿਲਵਾੜ ਕਰਦਾ, ਉਹ ਇਸ ਧਰਤੀ ਤੇ ਆਉਣਾ ਚਾਹੀਦਾ।
ਜੀ ਜੀ ਹੂੰ
ਤੇ ਇਹ ਆਪ ਗੌਰਮੈਂਟਾਂ ਕਰਵਾ ਰਹੀਆਂ ਨੇ, ਸੈਂਟਰ ਗੌਰਮੈਂਟ।
ਜੀ
ਜੇ ਤੁਸੀਂ ਇਸ ਗੱਲ ਦੀ ਗੱਲ ਕਰ ਲਓ ਵੀ ਤੁਸੀਂ ਇਹ ਗੱਲ ਕਹਿਤੀ ਕਿਵੇਂ, ਕਹਿੰਦਾ ਤੁਹਾਨੂੰ ਮੈਂ ਪ੍ਰੂਫ ਦੇ ਦਿੰਦਾ।
ਹੂੰ ਹੂੰ ਜੀ।
ਤੁਹਾਡਾ ਚੈਨਲ ਬਣਿਆ ਜਾਂ ਮੈਂ ਆਪਣਾ ਚੈਨਲ ਦਾ ਨਾਂ ਰੱਖਿਆ ਗੁਰਚਰਨ ਸਿੰਘ ਗੱਟੀ, ਮੇਰਾ ਚੈਨਲ ਨਹੀਂ ਵਧਣਾ।
ਹਾਂਜੀ। ਜੀ ਜੀ।
ਉਹਦੇ ਤੇ ਕਈ ਵਾਰੀ ਇਹਨਾਂ ਨੇ ਪਾਤੀਆਂ, ਬਹੁਤ ਕੁਛ ਰੋਕਾਂ ਲਾ ਦਿੱਤੀਆਂ।
ਹੂੰ।
ਇੱਕ ਚੈਨਲ ਚਲਾ ਲੈਂਦੇ ਨੇ ਘਰ ਦੇ ਵਿੱਚ ਦੋ ਜੀ, ਉਹ ਆਪਣੀਆਂ ਨੰਗੀਆਂ ਤਸਵੀਰਾਂ ਜਿਹੜੀਆਂ ਨੇ ਉਹਦੇ ਤੇ ਸੋਸ਼ਲ ਮੀਡੀਆ ਤੇ ਪਾਉਂਦੇ ਨੇ।
ਜੀ ਜੀ।
ਉਹਨੂੰ ਨਾ ਤਾਂ ਸਰਕਾਰ ਬੈਨ ਕਰਦੀ ਤੇ ਨਾ ਹੀ ਕੁਛ, ਉਹ ਜਿਹੜਾ ਉਹ ਬੜੇ ਉੱਚੇ ਲੈਵਲ ਤੇ ਪਹੁੰਚਾ ਕੇ ਤੇ ਉਹ ਕਮਾਈਆਂ ਕਰ ਲੈਂਦੇ ਨੇ।
ਹੂੰ। ਹਾਂਜੀ।
ਹੁਣ ਜਿਹੜਾ ਧਾਰਮਿਕ ਦੀ ਕੀਰਤਨ ਕਰਨ ਵਾਲਾ ਜਾਂ ਚੰਗੀ ਗੱਲ ਕਰਨ ਵਾਲਾ, ਉਸ ਤੇ ਸਰਕਾਰ ਅੰਗੂਠਾ ਦੇ ਦਿੰਦੀ, ਉਹਨਾਂ ਨੂੰ ਉੱਥੇ ਬੰਦ ਕਰ ਦਿੰਦੀ।
ਜੀ।
ਇਹ ਜੀ ਆਪਣਾ ਸੋਸ਼ਲ ਮੀਡੀਆ ਦੀ ਤੇ ਧਰਤੀ ਤੇ ਜਿਹੜੀ ਜ਼ਮੀਨੀ ਦੀ ਗੱਲ, ਸਰਸੇ ਵਾਲੇ ਦਾ ਜੋ ਕੰਮਕਾਰ ਚੱਲ ਰਿਹਾ।
ਜੀ।
ਹੁਣ ਉਹ ਸਰਸੇ ਵਾਲੇ ਨੇ ਕੁਝ ਕੀਤਾ, ਆਪਾਂ ਨੂੰ ਪਤਾ ਹੈ ਵੀ ਦੂਜਾ ਚੰਡੀਗੜ੍ਹ ਦੇ ਵਿੱਚ, ਮੁਹਾਲੀ ਵਿੱਚ ਕਿੰਨੀਆਂ ਗੱਡੀਆਂ ਸਾੜੀਆਂ, ਬਹੁਤ ਕੁਝ ਹੋਇਆ, ਕਿੰਨੇ ਲੋਕ ਮਰੇ, ਬਹੁਤ ਕੁਝ ਉੱਥੇ ਇਕੱਠ ਕੀਤਾ ਇਹਨੇ ਆਪਣੇ ਆਪ ਨੂੰ ਬਚਾਉਣ ਦੀ ਖਾਤਰ, ਪੱਤਰਕਾਰ ਮਾਰੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਜਿਨ੍ਹਾਂ ਦਾ ਵਿੱਚ ਬਾਦਲਾਂ ਦਾ ਬਹੁਤ ਜ਼ਿਆਦਾ ਹੱਥ ਸੀ।
ਹੂੰ।
ਹਰਸਿਮਰਤ ਕੌਰ ਉੱਥੇ ਰਹਿੰਦੀ ਰਹੀ। ਹੁਣ ਇਹ ਇਹਦੀ ਪੱਖ ਦੀ ਤੁਸੀਂ ਕਰ ਲਈ ਸ਼ਹੀਦਾਂ ਦੀ, ਬੰਦੀ ਸਿੰਘਾਂ ਦੀ ਗੱਲ, ਜਿੰਦੇ ਵਿੱਚ ਜਥੇਦਾਰ ਕਾਉਂਕੇ, ਜਿੰਦਾ ਅੱਜ ਵਾਲੇ ਵੀ ਇੱਕ ਬਲਦੇਵ ਸਿੰਘ ਵਡਾਲਾ ਵੱਡੇ ਪੱਧਰ ਤੇ ਹਰ ਸਾਲ ਬਾਅਦ ਇੱਕ ਰੋਸ ਕੱਢਦਾ, ਉਹ ਉੱਥੇ ਕੱਢ ਰਿਹਾ।
ਹਾਂਜੀ। ਜੀ।
ਉਹ ਜਥੇਦਾਰ ਧੀਆਂ ਭੈਣਾਂ ਦਾ ਸਾਂਝਾ, ਉਹਨੂੰ ਕੋਹ ਕੋਹ ਕੇ ਥਾਣੇ ਦੇ ਵਿੱਚ ਵੱਢ ਕੇ ਨਹਿਰ ਦੇ ਵਿੱਚ ਸੁੱਟ ਕੇ ਬੜੀ ਭੈੜੀ ਮੌਤ ਜਿਹੜਾ ਇਹਨਾਂ ਨੇ ਮਾਰ ਦਿੱਤਾ, ਉਹਨੂੰ ਸ਼ਹੀਦ ਕਰ ਦਿੱਤਾ।
ਜੀ।
ਹੋਰ ਕਵੀਸ਼ਰ ਜਿੰਨੇ ਹੋਏ, ਹੋਰ ਬਹੁਤ ਜਿਹੜਾ ਆਪਾਂ ਦਿੰਨੇ ਆ ਤੁਹਾਨੂੰ। ਇੱਕ ਪਾਸੇ ਸਰਸੇ ਸਾਧ ਨੇ ਇੰਨਾ ਗੰਦ ਕੀਤਾ, ਉਹਨੂੰ ਪਰੋਲ ਦਿੱਤੀ।
ਜੀ।
ਇੱਕ ਪਾਸੇ ਤੁਹਾਡੇ ਸਾਹਮਣੇ ਜਿਹੜੇ ਗੁਰੂ ਘਰ ਸਾਡੇ ਜਿਹੜੇ ਤੇ ਕਾਬਜ ਹੋ ਕੇ ਬੈਠੇ, ਜਿਨ੍ਹਾਂ ਨੇ ਕੁੜੀਆਂ ਦੇ ਨਾਲ ਬਲਾਤਕਾਰ ਕੀਤੇ, ਧੀਆਂ ਦੇ ਨਾਲ ਬਲਾਤਕਾਰ ਕੀਤੇ।
ਹੂੰ।
ਇੱਕ ਉਹ ਬਾਬਾ ਲੁੱਚਾ ਚਰਨ ਕੁੰਡ ਵਾਲਾ ਜਿਹੜਾ ਕਹਿ ਰਿਹਾ ਪੁੱਤਰ ਕਿੱਥੇ ਆ, ਉਹ ਉਹਦੀ ਬੱਸ 'ਚ ਆ, ਪੁੱਤਰ ਆ ਆਪਾਂ ਕਿਹੜੇ ਕਮਰੇ, ਪੁੱਤਰ ਕਹਿ ਕੇ ਉਹਦੇ ਨਾਲ ਗ੍ਰਸਤ ਦਾ ਜੀਵਨ ਕਰ ਰਹੇ, ਉਹਨਾਂ ਨੂੰ ਲੋਕੀ ਮੱਥੇ ਟੇਕ ਰਹੇ।
ਬਾਬਾ ਜੀ, ਜਿੰਨੇ ਬਾਬੇ ਨੇ ਕੋਈ ਚਰਨ ਘਾਟ ਵਾਲਾ, ਤੁਸੀਂ ਚਰਨ ਕੁੰਡ ਦੀ ਗੱਲ ਕੀਤੀ ਹੈ ਤੇ ਚਰਨ ਘਾਟ ਵਾਲਾ ਜੰਗਰਾਉਂ ਵਾਲਾ ਸੀ ਬਲਜਿੰਦਰ ਸਿੰਘ।
ਚਰਨ ਚਰਨ ਕਾ ਕਰੇ ਚਰਨ ਕੀ ਨਾਮ ਦਾ ਦੱਸਿਆ ਬਾਬੇ ਦਾ, ਆਪੋ ਉਹਦੇ ਨਾਂ ਰੱਖ ਲੈਂਦੇ ਨੇ ਯਾਰ ਇਹਨਾਂ ਕਿਹੜਾ ਕਿਹੜਾ ਇਹਨਾਂ
ਇਹ ਚਰਨ ਕੁੰਡ ਵਾਲਾ ਬਾਬਾ ਕਿੱਥੋਂ ਦਾ ਹੈਗਾ ਸੀ? ਇਹ
ਇਹ ਲੁਧਿਆਣੇ ਵਾਲਾ, ਉਹ ਚਰਨ ਕੰਡ ਵਾਲਾ ਕੀ ਨਾਂ ਸੀ ਉਹਦਾ?
ਲੁਧਿਆਣਾ। ਨਹੀਂ, ਚਰਨ ਘਾਟ ਵਾਲਾ ਤਾਂ ਬਲਜਿੰਦਰ ਸੀਗਾ ਨਾ ਜਿਹੜਾ ਜੇਲ੍ਹ 'ਚ ਹੈ।
ਉਹ ਬਲਜਿੰਦਰ ਜੀ ਦਾ ਹੀ ਨਾਂ ਕੀਤਾ ਮੈਂ, ਸ਼ਾਇਦ ਉਹੀ ਆ, ਮੈਨੂੰ ਯਾਦ ਭੁੱਲ ਗਿਆ, ਬਲਜਿੰਦਰ ਉਹੀ ਹੈ ਜਿੰਨਾ ਫੋਨ ਤੇ ਤਾਂ ਕਿੰਨੀ ਵਾਇਰਲ ਹੋਈ ਗੱਲਬਾਤ ਜੀ, ਉਹੀ ਸੀ।
ਜੀ ਜੀ। ਅੱਛਾ, ਉਹ ਸੇਮ ਹੀ ਸੀਗਾ।
ਤੇ ਇਹ ਨੇਕਾਂ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਉਹ ਪਖੰਡੀ, ਉਹ ਸਾਧ ਭੁੱਚੋ ਵਾਲਾ, ਹੁਣ ਸਰਸੇ ਵਾਲਾ ਤੇ ਭੁੱਚੋ ਵਾਲਾ ਦੋਨੇ ਇੱਕੇ ਹੀ ਸੱਚੇ ਵੱਟੇ ਦੇ ਨੇ, ਇੱਕੋ ਜਿਹੇ ਨੇ।
ਹੂੰ।
ਘਾਟੇ ਨੇ ਵੀ ਕੋਈ ਨਹੀਂ ਕੀਤੀ, ਘਾਟੋ ਨੇ ਵੀ ਨਹੀਂ ਕੀਤੀ।
ਨਹੀਂ ਗੱਟੀ ਸਾਹਿਬ ਜੀ, ਜਿਵੇਂ ਸਰਸੇ ਵਾਲੇ ਬਾਬੇ ਦੇ ਨਾਲ ਤੁਸੀਂ ਭੁੱਚੋ ਵਾਲੇ ਬਾਬੇ ਨੂੰ ਨਾਲ ਕਿਉਂ ਜੋੜਦੇ ਹੋ? ਉਹ ਤਾਂ ਸਿੱਖ ਕੌਮ ਦਾ ਇੱਕ ਵੱਡਾ ਪ੍ਰਚਾਰਕ ਹੈ, ਇੱਕ ਸੰਤ ਮਹਾਂਪੁਰਸ਼ ਹੈਗੇ ਨੇ ਉਹ।
ਸਾਰਾ ਕਿਸੇ ਹਾਂ ਮਹਾਂਪੁਰਸ਼ ਕਾਹਦੇ ਹੈਗੇ ਨੇ? ਉਹ ਰਾਤ ਨੂੰ ਕਹਿੰਦਾ ਮੇਰੇ ਸੁਪਨੇ ਵਿੱਚ ਸਾਰਾ ਕੰਮ ਹੀ ਹੋ ਗਿਆ ਵਿਆਹ ਵਾਲਾ, ਸਭ ਮਹਾਂਪੁਰਖ ਉਹ ਕਿੱਥੋਂ ਗਿਆ?
ਅੱਛਾ।
ਕਿੱਥੋਂ ਹੋ ਗਿਆ ਮਹਾਂਪੁਰਖ? ਸਟੇਜ ਲੱਗੀ ਹੁੰਦੀ ਉੱਤੇ ਬੋਲਦਾ ਹਿੱਲੇ ਲੱਕ ਬਜਾਜਣ ਜਾਂਦੀ ਦਾ, ਇਹ ਸਾਧ ਕਰਦਾ ਹੁੰਦਾ।
ਅੱਛਾ।
ਕਹੋਗਾ ਲੁੱਚਾ ਇੱਕ ਮੂੰਹ ਚੋਂ ਕਹੋਗਾ ਲੁੱਚਾ ਹੁੰਦਾ ਇਹੋ ਜਿਹਾ, ਸਾਧ ਨਹੀਂ ਹੁੰਦਾ।
ਅੱਛਾ,
ਗੱਲ ਸਹੀ।
ਨਹੀਂ ਗੱਟੀ ਸਾਹਿਬ ਜੀ, ਸਵਾਲ ਇਹ ਹੈਗਾ ਵੀ ਜਿਹੜੀ ਸੰਗਤ ਅੱਗੇ ਬੈਠੀ ਹੁੰਦੀ ਰੱਬ ਵਰਗੀ,
ਸੰਗਤ ਨਾ ਕਹੋ, ਉਹ ਮੰਡੀਰ ਕਹੋ, ਲੁੱਚੇ ਕਹੋ। ਸੰਗਤ ਇਹ ਕੰਮ ਥੋੜਾ ਸੁਣੇਗੀ ਯਾਰ।
ਹੂੰ
ਸੰਗਤ ਸੰਗਤ ਕਿਹਨੂੰ ਕਿਹਾ ਗਿਆ? ਸਾਧ ਦੀ ਸੰਗਤ, ਸੰਗਤ ਵੀ ਸੱਚ ਦੀ ਗੱਲ ਸੁਣਨ ਵਾਲੀ, ਸੱਚ ਦੀ ਬੋਲਣ ਵਾਲੀ।
ਨਹੀਂ ਗੁਰੂ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅੱਗੇ ਨਹੀਂ ਹੁੰਦਾ
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇਹ ਤੇ ਕਿੱਥੇ ਮਰ ਗਿਆ ਹਰ ਹਰਪ੍ਰੀਤ ਜਹੇਦਾਰ ਸਰਸੇ ਵਾਲੇ ਨੂੰ ਕਹਿੰਦੇ ਨੇ, ਇਹਦੇ ਤੇ ਕੀ ਤੋਹਮਤਾਂ ਲਾਈਆਂ, ਇਹਦੇ ਤੇ ਕੀ ਕਾਰਵਾਈ ਕੀਤੀ ਹੈ?
ਜੀ? ਹੂੰ
ਆ ਹੁਣ ਦੂਜੇ ਨੇ ਬਾਬਾ ਆਖਰੇ ਨਰਿੰਦਰ ਵਾਜਦਾ ਪੱਚੀ ਸਾਲ ਉਹ ਉੱਥੇ ਜੀ ਸੇਵਾ ਕੀਤੀ, ਇਕੱਠ ਕੀਤਾ ਤੇ ਉੱਥੇ ਬੜਾ ਪਖੰਡ ਕੀਤਾ, ਬੜੇ ਉੱਥੇ ਜੋਕਾਂ ਗਈਆਂ।
ਹਾਂਜੀ, ਹਜ਼ੂਰ ਸਾਹਿਬ, ਹੂੰ
ਉਹ ਪੰਜਾਬ ਦੀ ਧਰਤੀ ਤੇ ਲੋਕ ਆ, ਮੇਰੇ ਕੋਲੇ ਕੱਲ ਬੀਬੀ ਵਿਚਾਰੀ ਰੋਂਦੀ ਪਈ ਸੀ ਸ਼ਹੀਦ ਸਿੰਘਾਂ ਦੀ, ਹੋਰ ਕਾਫੀ ਆ, ਮੈਂ ਦੋ ਚਾਰਾਂ ਨਾਲ ਗੱਲ ਕੀਤੀ, ਕੋਈ ਨਹੀਂ ਪੁੱਛਦਾ। ਡਰਾਮਾ ਕਰਕੇ ਲੋਕਾਂ ਨੂੰ ਵਿਖਾਉਂਦੇ ਆ। ਤੇ ਨਾਲ ਹੀ ਉੱਥੇ ਇਹ ਗੱਲਾਂ ਕਰ ਰਹੇ ਸੀ,
ਜੀ
ਗੁਰੂ ਗੋਬਿੰਦ ਸਿੰਘ ਮਹਾਰਾਜ ਲਾਲਾ ਨੂੰ ਬੱਚੇ ਦੱਸੀ ਜਾ ਰਹੇ ਸੀ, ਬਾਲ ਦਿਵਸ ਜਾਂ ਕੀ ਉਹਨੇ ਰੱਖਿਆ ਮੋਦੀ ਨੇ।
ਜੀ। ਕੌਣ ਕਹਿ ਰਿਹਾ ਸੀਗਾ ਬਾਲ?
ਇਹ ਉੱਥੋਂ ਦਾ ਇੱਕ ਲੀਡਰ ਸੀ ਕੋਈ
ਬੀਜੇਪੀ ਦਾ ਹੋਏਗਾ।
ਬੀਜੇਪੀ ਦਾ, ਇਹਨਾਂ ਦੇ ਸਾਹਮਣੇ ਹਰਪ੍ਰੀਤ ਬੈਠਾ ਸੀ, ਧੁੰਮਾ ਬੈਠਾ ਸੀ, ਹੋਰ ਸਾਰੇ ਜਿੰਨੇ ਵੀ ਇਹ ਸਰਕਾਰੀ ਸਾਧ ਉੱਥੇ ਬੈਠੇ ਸੀ, ਤੇ ਕਿਸੇ ਦੀ ਜ਼ਰੂਰਤ ਨਹੀਂ ਪਈ ਰੋਕੀਏ।
ਹਾਂ, ਸਰਕਾਰਾਂ ਨੇ ਐਲਾਨ ਕੀਤਾ ਹੈ ਨਾ ਬਾਲ ਦਿਵਸ ਕਰਕੇ। ਹੁਣ
ਹਾਂ, ਉਹ ਬਾਲ ਦਿਵਸ ਨਹੀਂ ਸੀ, ਸਾਡੇ ਬਾਬੇ ਸੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਬਾਬੇ ਸੀਗੇ, ਸਹੀ ਗੱਲ।
ਹੁਣ ਗੱਲ ਤੁਸੀਂ ਸਰਸੇ ਵਾਲੇ ਦੀ ਕੀਤੀ, ਪਰੋਲ ਮਿਲ ਗਈ।
ਹਾਂਜੀ।
ਤੁਹਾਨੂੰ ਮੈਂ ਜਿਹੜੀ ਗੱਲ ਕੀਤੀ ਚੈਨਲ ਤੋਂ ਲੈ ਕੇ ਇੱਧਰ, ਇਹ ਜਿੰਨੇ ਸਾਧ ਬਲਾਤਕਾਰੀ ਜਿੰਨੇ ਉਹ ਯਾਦ ਬੈਠੇ ਨੇ, ਉਹਨਾਂ ਨੂੰ ਸਰਕਾਰਾਂ ਸਟੇਜਾਂ ਤੇ ਜਹਾਜ਼ਾਂ ਤੇ ਹੂਟੇ ਦਵਾ ਰਹੀਆਂ ਨੇ।
ਹੂੰ ਜੀ ਹਾਂਜੀ। ਹੂੰ
ਉਹ ਹੈ ਹੀ ਹਰਨਾਮ ਤੋਂ ਧੁੰਮਾ ਜਾ ਕੇ ਕਹਿੰਦਾ ਵੀ ਬੀਜੇਪੀ ਦੀ ਤੁਸੀਂ ਸਪੋਰਟ ਕਰੋ।
ਹਾਂਜੀ।
ਹੁਣ ਇੱਥੇ ਜਿਹੜੇ ਪੰਜਾਬ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦੇ, ਉੱਥੋਂ ਦੇ ਬਾਬੇ ਨੇ, ਤੇ ਜਿਹੜੇ ਜ਼ਿਮੀਂਦਾਰ ਬੋਰੀਆਂ ਭਰ ਭਰ ਦਿੰਦੇ ਨੇ, ਦਰ ਫਿੱਟੇ ਮੂੰਹ ਤੁਹਾਡਾ।
ਹੂੰ ਹੂੰ ਹੂੰ
ਭਾਜਪਾ ਨੇ ਸਾਡੇ ਕਿਸਾਨ ਮਾਰੇ, ਭਾਜਪਾ ਨੇ ਲਖੀਰਪੁਰ ਖੀਰੀ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚੜਾਤੀ, ਦਰੜ ਦਿੱਤੇ ਮੰਤਰੀ ਦੇ ਮੁੰਡੇ ਨੇ, ਮਾਰ ਦਿੱਤੇ।
ਹਾਂਜੀ। ਹੂੰ
ਤੇ ਭਾਲੋ ਤੁਹਾਡੀਆਂ ਇੰਨੀਆਂ ਜ਼ਮੀਰਾਂ ਮਰ ਗਈਆਂ ਵੀ ਤੁਸੀਂ ਉਸ ਬੰਦੇ ਨੂੰ ਆਪਣੇ ਦਸਾਂ ਉਹਨਾਂ ਦੀ ਕਿਰਤ ਕਮਾਈ ਦੇ ਵਿੱਚੋਂ ਕਣਕ ਪਾਲ ਕੇ ਤੇ ਗੱਟਾ ਬੋਰੀ ਭਰ ਕੇ ਦੇ ਰਹੇ ਹੋ ਉਸ ਬਾਬੇ ਨੂੰ ਜਿਹੜਾ ਬਾਬਾ ਭਾਜਪਾ ਦੀਆਂ ਜਾ ਕੇ ਸਪੋਰਟਾਂ ਕਰਦਾ ਤੇ ਜਿਹੜਾ ਕਹਿੰਦਾ ਵੋਟਾਂ ਪਾਵੋ ਜਾਂ ਹੋਰ ਵੀ।
ਹੂੰ
ਇਸ ਕਰਕੇ ਖਾਲਸਾ ਜੀ ਸਮਝੋ, ਇਹ ਬੋਰੀਆਂ ਸਾਡੀਆਂ ਕਿੱਥੇ ਜਾ ਰਹੀਆਂ ਨੇ, ਬੋਰੀਆਂ ਨਾਲ ਸਾਡਾ ਘਾਣ ਹੋ ਰਿਹਾ, ਬਿਲਡਿੰਗਾਂ ਬਣਾ ਕੇ। ਸਰਸੇ ਵਾਲਾ ਇੱਕ ਜਿਹੜੀ ਤੁਸੀਂ ਗੱਲ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੈ, ਉਹ ਭੁੱਚੋ ਵਾਲੇ ਕੋਲ, ਸਰਸੇ ਵਾਲੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ।
ਹਾਂਜੀ। ਹੂੰ
ਉੱਥੇ ਜੋ ਮਰਜ਼ੀ ਕਰੇ ਅਸੀਂ ਰੋਕ ਨਹੀਂ ਸਕਦੇ।
ਜੀ।
ਵੀ ਯਾਰ ਜਿਹੜਾ ਗੁਰੂ ਦੇ ਕੋਲੇ ਕੁਛ ਕਰ ਰਿਹਾ ਉਹਨੂੰ ਰੋਕਣ ਵਾਸਤੇ ਕਿੰਨੇ ਜਥੇਬੰਦੀਆਂ ਨੇ ਜਿਨ੍ਹਾਂ ਨੇ ਆਵਾਜ਼ ਚੱਕੀ ਹੋਵੇ ਇਹੋ ਜਿਹੇ ਪਖੰਡੀਆਂ ਦੇ ਬਾਅਦ ਕੋਈ ਨਹੀਂ ਚੁੱਕਦਾ, ਡਰਦੇ ਆ। ਧੰਦਾ ਬਣਾਇਆ, ਰੁਪਈਏ ਖਾਣ ਦਾ ਸਿਸਟਮ ਬਣਾਇਆ ਆ, ਹੋਰ ਕੁਛ ਵੀ ਨਹੀਂ ਧੰਦਾ।
ਨਹੀਂ ਗੱਟੀ ਸਾਹਿਬ ਜੀ, ਤੁਸੀਂ ਭੁੱਚੋ ਵਾਲੇ ਮਹਾਂਪੁਰਸ਼ਾਂ ਦੀ ਗੱਲ ਕੀਤੀ, ਬਾਬਿਆਂ ਦੀ ਗੱਲ ਕੀਤੀ ਹੈ ਵੀ ਉਹ ਇਸ ਤਰ੍ਹਾਂ ਬੋਲਦੇ ਹੈਗੇ ਨੇ, ਫਿਰ ਜਿੰਨੇ
ਨਹੀਂ ਤੇ ਤੁਸੀਂ ਮਹਾਂਪੁਰਸ਼, ਤੁਸੀਂ ਮਹਾਂਪੁਰਸ਼ ਕੋ ਕਹੀ ਜਾਂਦੇ ਹੋ? ਤੁਸੀਂ ਕੋਈ ਨਾ ਚਮਤਕਾਰ ਵੇਖਿਆ?
ਨਹੀਂ, ਮਹਾਂਪੁਰਸ਼ ਮਹਾਂਪੁਰਸ਼ ਇਸ ਕਰਕੇ ਕਹਿੰਦੇ ਕਹਿੰਦੇ ਹਾਂ
ਨਹੀਂ ਨਹੀਂ, ਤੁਸੀਂ ਮੇਰੇ ਕੋਲ ਪੁੱਛ ਰਹੇ ਹੋ, ਪਰ ਤੁਸੀਂ ਝੂਠ ਬੋਲੀ ਜਾਂਦੇ ਹੋ। ਤੁਸੀਂ ਝੂਠ, ਤੁਹਾਨੂੰ ਕਿੰਨੇ ਆਖਿਆ ਝੂਠ ਦਾ ਪਰਮਿਟ ਲਓ ਵੀ ਤੁਸੀਂ ਝੂਠ ਬੋਲੋ ਵੀ ਮਹਾਂਪੁਰਸ਼ ਨੇ? ਮਹਾਂਪੁਰਸ਼ ਕਿਉਂ ਨੇ? ਮੈਨੂੰ ਇਹਦਾ ਜਵਾਬ ਤੁਸੀਂ ਦਿਓ। ਤੁਸੀਂ ਸਵਾਲ ਮੇਰੇ ਤੇ ਕਰੀ ਜਾਂਦੇ ਹੋ, ਤੁਸੀਂ ਸਵਾਲ ਦਾ ਮੈਨੂੰ ਜਵਾਬ ਦਿਓ ਵੀ ਤੁਸੀਂ ਕਿਸ ਤਰੀਕੇ ਨਾਲ ਕਹਿਤਾ ਮਹਾਂਪੁਰਸ਼।
ਨਹੀਂ, ਗੱਟੀ ਸਾਹਿਬ ਕਹਿੰਦੇ ਵੀ ਲੱਖਾਂ ਸੰਗਤਾਂ ਨੂੰ ਜੋੜਦੇ ਆ।
ਮੈਨੂੰ ਨਹੀਂ ਪਤਾ, ਮੈਨੂੰ ਤੂੰ ਮੈਨੂੰ ਦੱਸ ਵੀ ਮਹਾਂਪੁਰਸ਼ ਕਿਵੇਂ ਹੋ ਗਿਆ?
ਉਹ ਮੇਰੇ ਕੋਲ ਮਹਾਂਪੁਰਸ਼ ਨਿਕਲ ਗਿਆ।
ਨਹੀਂ ਹੈ ਕਿ ਨਹੀਂ ਹੈ?
ਮੈਂ ਤਾਂ ਵੈਸੇ ਨਹੀਂ ਮੰਨਦਾ, ਲੇਕਿਨ ਮੇਰੇ ਮੇਰੀ ਜ਼ਬਾਨ ਦੇ ਵਿੱਚੋਂ ਨਿਕਲ ਗਿਆ।
ਹਾਂ, ਨਿਕਲ ਕਿਉਂ ਗਿਆ? ਹੈ ਹੀ ਨਹੀਂ ਕਿ ਮਹਾਂਪੁਰਸ਼। ਮਹਾਂਪੁਰਸ਼ ਕਿਹੜੇ ਨੇ? ਮਹਾਂਪੁਰਸ਼ ਕਿਹਨਾਂ ਨੂੰ ਕਿਹਾ ਗਿਆ? ਮਹਾਂਪੁਰਸ਼, ਮਹਾ ਉਹ ਰੱਬ ਦੇ ਪੁਰਸ਼, ਰੱਬ ਦੇ ਭਗਤ, ਜਿਨ੍ਹਾਂ ਨੂੰ ਮੰਦਿਰ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ,
ਹੂੰ ਜੀ, ਉੱਚੀ ਅਵਸਥਾ ਵਾਲਾ ਮਤਲਬ।
ਮੰਦਿਰ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ, ਮੰਦਿਰ ਨੇ ਪਰਿਕਰਮਾ ਕਰ ਲਈਆਂ।
ਜੀ ਜੀ ਜੀ।
ਉਹ ਜਿਨ੍ਹਾਂ ਨੂੰ ਧੰਨੇ ਜੱਟ ਵਰਗੇ ਨੂੰ ਮਾੜਾ ਕਹਿ ਦਿੱਤਾ ਗਿਆ, ਅੱਜ ਧੰਨੇ ਜੱਟ ਨੂੰ ਕਹੀ ਜਾਂਦੇ ਨੇ ਇਹ ਹੀ ਭੁੱਚੋ ਵਾਲੇ ਜਿਹਨੇ ਪੱਥਰ ਚ ਪਾ ਲਿਆ, ਉਹ ਧੰਨੇ ਭਗਤ ਦੀ ਬਾਣੀ ਰੋਜ਼ ਪੜ੍ਹਦੇ ਹੋ, ਆਰਤੀ ਕੀ ਕਿਹਾ ਉਹਨੇ?
ਜੀ। ਹੂੰ
ਉਹ ਖਾਲਸਾ ਜੀ, ਸਾਡਾ ਸਿੱਖ ਧਰਮ ਜਿਹੜਾ ਇਹਨੂੰ ਬੈਗ ਲਿਜਾਣ ਵਾਸਤੇ ਐਸੇ ਸਾਧ ਤੇ ਉਹਨਾਂ ਦੇ ਕੋਲੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ।
ਜੀ।
ਪ੍ਰਕਾਸ਼ ਕਰਕੇ ਤੇ ਗੁਰੂ ਦੀ ਤਾਬਿਆ ਵਿੱਚ ਬਿਠਾ ਕੇ ਭੇਡਾਂ ਉਹਨਾਂ ਨੂੰ ਸੰਗਤਾਂ ਦਾ ਦਰਜਾ ਦਿੱਤੀ ਜਾਂਦੇ ਨੇ।
ਹੂੰ
ਜੇ ਤੇਰੇ ਪੱਗ ਸਿਰ ਤੇ ਬੱਝੀ ਤੇ ਤੂੰ ਇਹਨਾਂ ਨੂੰ ਮਹਾਂਪੁਰਸ਼ ਕਹੀ ਜਾਂਦਾ, ਤੇ ਮੋਨੇ ਬੰਦੇ ਨੇ ਕਹਿਣਾ ਵਾਕਿਆ ਹੀ ਇਹ ਯਾਰ ਸੱਚੀ ਕਹੀ ਜਾਂਦਾ ਵਾ।
ਹੂੰ
ਮਹਾਂਪੁਰਸ਼ ਕਹਿਣ ਤੇ ਤੂੰ ਵੀ ਕਲੰਕਿਤ ਹੋ ਗਿਆ, ਪਾਪਾਂ ਦਾ ਭਾਗੀ ਬਣ ਗਿਆ।
ਹੂੰ ਅੱਛਾ,
ਤੇਰੇ ਉੱਤੇ ਵੀ ਵੱਡਾ ਸਾਰਾ ਇੱਕ ਡਰਾਮਾ ਝੂਠ ਦਾ ਪੈ ਗਿਆ। ਜਦੋਂ ਵੀ ਕਿਤੇ ਸੋਚਣਾ ਹੈ, ਕਦੇ ਵੀ ਵਿਚਾਰ ਕੇ ਵੇਖੋ, ਕਿਸੇ ਨੂੰ ਕਹਿਣ ਤੋਂ ਪਹਿਲਾਂ ਉਹਦਾ ਜਾ ਕੇ ਪੱਖ ਵੇਖੋ, ਵਾਕਿਆ ਹੀ ਇਹ ਕੁਝ ਹੈ ਜਾਂ ਨਹੀਂ ਹੈਗਾ।
ਚਲੋ ਬਾਬਾ ਤਾਂ ਕਹਿ ਸਕਦੇ ਆ, ਮਹਾਂਪੁਰਸ਼ ਨਹੀਂ ਕਹਿ ਸਕਦੇ।
ਨਾ ਬਾਬਾ ਵੀ ਨਹੀਂ ਕਹਿ ਸਕਦੇ।
ਬਾਬਾ ਵੀ ਨਹੀਂ ਕਹਿ ਸਕਦੇ।
ਬਾਬਾ ਲਫ਼ਜ਼ ਕਹੋ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਬਾਬਾ ਬੋਤਾ ਸਿੰਘ ਜੀ, ਇਹਨਾਂ ਨੂੰ ਬਾਬਾ ਕਹੋ ਜਿਨ੍ਹਾਂ ਨੇ ਕੌਮ ਲਈ ਕੀਤਾ।
ਜੀ, ਹੂੰ ਜੀ,
ਇਹਨਾਂ ਨੇ ਕੋਲੇ ਨੌ ਨੌ ਮਣ ਦੀਆਂ ਲਾਸ਼ਾਂ ਨੇ, ਇਹਨਾਂ ਨੇ ਕੀ ਕੀਤਾ? ਇਹਨਾਂ ਨੂੰ ਬਾਬੇ ਕਹੋ। ਇਹਨਾਂ ਨੂੰ ਲੁੱਚੇ ਕਹਿ ਸਕਦੇ ਹੋ, ਕੌਮ ਦੇ ਦੋਖੀ ਕਹਿ ਸਕਦੇ ਹੋ, ਕੌਮ ਨੂੰ ਖਰੀਦ ਕੇ ਖਾਣ ਵਾਲੇ ਇੱਕ ਠੱਗ ਕਹਿ ਸਕਦੇ ਹੋ, ਇਹ ਕੌਮ ਦੇ ਨਾਂ ਤੇ ਕੌਮ ਦਾ ਬੇੜਾ ਗਰਕ ਕਰਨ ਵਾਲੇ ਇੱਕ ਪਾਪੀ ਕਹਿ ਸਕਦੇ ਹੋ।
ਹੂੰ ਜੀ।
ਜਿੰਨਾ ਚਿਰ ਤੁਸੀਂ ਜਾਗਦੀ ਜ਼ਮੀਰ ਵਾਲੇ ਹੋ। ਹੁਣ ਤੁਸੀਂ ਕਹਿੰਦੇ ਹੋ ਮੈਂ ਇੱਥੇ ਇਲਾਕੇ 'ਚ ਪ੍ਰਚਾਰ ਕੀਤਾ, ਡਰਦੇ ਨੇ ਲੋਕ, ਮੈਂ ਵੇਖਿਆ, ਪਰ ਜਿੰਦੇ ਸਿਰ ਉੱਪਰ ਸਾਡੇ ਬਾਪੂ ਦਾ ਹੱਥ ਹੋਏ ਗੁਰੂ ਗੋਬਿੰਦ ਸਿੰਘ ਦਾ, ਉਹਨੂੰ ਡਰ ਨਹੀਂ ਲੈਂਦਾ।
ਹੂੰ ਜੀ, ਹੂੰ
ਗੱਲਾਂ ਬੜੀਆਂ ਕਰਦੇ ਨੇ, ਸਾਰਿਆਂ ਨੇ ਯਾਰੀਆਂ ਲਾ ਲੀਆਂ ਨੇ ਉੱਚੀਆਂ ਨੀਵੀਆਂ, ਪਰ ਗੁਰੂ ਦੇ ਨਾਲ ਯਾਰੀ ਨਹੀਂ ਗੀ ਸਾਡੀ।
ਚਲੋ ਗੱਟੀ ਸਾਹਿਬ, ਉਸੇ ਮੁੱਦੇ ਤੇ ਦੁਬਾਰਾ ਫਿਰ ਆਉਣੇ ਵਾਪਸ। ਜਿਵੇਂ ਸਿਰਸੇ ਵਾਲਾ ਸਾਧ ਹੈ, ਜਦੋਂ ਹਰਿਆਣਾ ਦੇ ਵਿੱਚ ਇਲੈਕਸ਼ਨ ਸੀਗਾ ਉਦੋਂ ਵੀ ਪੈਰੋਲ, ਜਦੋਂ ਹੁਣ ਦਿੱਲੀ ਦੇ ਵਿੱਚ ਹੁਣ ਦਿੱਲੀ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣ ਜਾ ਰਹੀ ਹੈਗੀ ਹੈ, ਹੁਣ ਪੈਰੋਲ ਫਿਰ ਦਿੱਤੀ ਗਈ ਹੈ।
ਹੂੰ ਹੂੰ
ਬੰਦੀ ਸਿੰਘਾਂ ਵਾਸਤੇ ਪੈਰੋਲ ਕਿਉਂ ਨਹੀਂ ਹੈ?
ਤੇ ਮੈਂ ਤੁਹਾਨੂੰ ਕਹਿ ਦਿੱਤਾ, ਤੁਸੀਂ ਸਵਾਲ ਫਿਰ ਕਰਤਾ ਹੋ।
ਹੂੰ ਹੂੰ
ਮੈਂ ਬੰਦੀ ਸਿੰਘਾਂ ਵਾਸਤੇ ਪਰੋਲ ਨਹੀਂ, ਬਲਾਤਕਾਰੀਆਂ ਵਾਸਤੇ ਆ।
ਹੂੰ
ਜਾਂ ਜਿਹੜੇ ਬਲਾਤਕਾਰ ਕਰ ਰਹੇ ਆ ਉਹਨਾਂ ਨੂੰ ਕਦੇ ਜੇਲ੍ਹ ਜਾਣਾ ਨਹੀਂ ਪੈਣਾ।
ਜੀ
ਜਿਹੜਾ ਬਲਾਤਕਾਰ ਰੋਕਦਾ ਉਹਨੂੰ ਜੇਲ੍ਹ ਜਾ ਸਕਦਾ, ਜਿਹੜਾ ਪੰਜ ਸਮਾਜ ਲਈ ਚੰਗਾ ਕੰਮ ਕਰਦਾ ਉਹਨੂੰ ਕਦੇ ਵੀ ਪਰੋਲ ਨਹੀਂ ਮਿਲ ਸਕਦੀ। ਇਹ ਇਹ ਹਿੰਦੁਸਤਾਨ ਦੀ ਸਰਕਾਰ ਦੀ ਹੈ ਪਾਲਿਸੀ। ਹੁਣ ਜਿੱਥੇ ਰੋਲਾ ਪਾ ਰਹੇ ਨੇ, ਕਹਿੰਦੇ ਵੀ ਸਿੱਖ ਖਾਲਿਸਤਾਨ ਮੰਗਦੇ ਆ, ਬਾਹਰੋਂ ਪੰਨੂ ਜੀ ਉਹ ਅੱਤਵਾਦੀ ਆ ਜੀ, ਹੋ ਸਕਦਾ ਤੁਹਾਡੀ ਨਜ਼ਰ ਦੇ ਵਿੱਚ ਉਹ ਅੱਤਵਾਦੀ ਹੋਵੇਗਾ ਪਰ ਉਹ ਰੋਲਾ ਪਿਆ ਕਿਉਂ?
ਹੂੰ ਜੀ,
ਕੈਨੇਡਾ ਅਮਰੀਕਾ ਸਿੱਖ ਕੌਮ ਦੇ ਹੱਕ 'ਚ ਕਿਉਂ ਆ ਗਿਆ?
ਜੀ।
ਬਾਹਰਲੇ ਦੇਸ਼ ਅੱਜ ਭਾਰਤ ਨੂੰ ਗੁਨਾਹਗਾਰ ਕਿਉਂ ਬਣਾ ਦਿੱਤਾ ਗਿਆ?
ਜੀ।
ਉਹਨਾਂ ਨੇ ਇਹਨਾਂ ਦੇ ਤੁਹਮਤਾਂ ਕਿਉਂ ਲਾ ਦਿੱਤੀਆਂ ਗਈਆਂ ਵੀ ਇਹਨਾਂ ਨੇ ਜਾ ਕੇ ਉੱਥੇ ਆਪਣਾ ਭਾਈ ਖੰਡਾ ਸਿੰਘ ਨੂੰ ਉਹਨਾਂ ਨੂੰ ਮਾਰਿਆ, ਹੋਰਨਾਂ ਸਿੰਘਾਂ ਨੂੰ ਸ਼ਹੀਦ ਕੀਤਾ।
ਹੂੰ ਜੀ।
ਉਹਨਾਂ ਨੇ ਸੋਚਿਆ ਵੀ ਜਿਹੜਾ ਤੁਸੀਂ ਇੱਥੇ ਆ ਕੇ ਵੀ ਮਾਰ ਸਕਦੇ ਹੋ, ਪੰਜਾਬ ਦੀ ਧਰਤੀ ਦੇ ਉੱਤੇ ਸਿੱਖਾਂ ਦਾ ਕਿੰਨਾ ਤੁਸੀਂ ਖੂਨ ਵਹਾਇਆ ਚੁਰਾਸੀ ਚ, ਇਕਾਨਵੇਂ, ਬਾਨਵੇਂ ਚ।
ਹੂੰ
ਇਸੇ ਹੀ ਕਾਰਨ ਜਿਹੜੀ ਇੱਕ ਖਾਲਿਸਤਾਨ ਦੀ ਆਵਾਜ਼ ਉੱਠੀ। ਤੇ ਜੇ ਕਿਤੇ ਭਾਰਤ ਦੀ ਸਰਕਾਰ ਸਿੱਖ ਕੌਮ ਦੇ ਨਾਲ ਇਸ ਤਰੀਕੇ ਦਾ ਵਤਰੀਆ ਨਾ ਕਰਦੀ, ਸਾਡੇ ਧਾਰਮਿਕ ਸਥਾਨ ਜਿਵੇਂ ਨਰਾਇਣਾ ਮਹੰਤ ਸੀ, ਸਰਕਾਰ ਆ ਗਈ ਗੋਰਿਆਂ ਦੀ, ਮਹਾਰਾਜਾ ਰਣਜੀਤ ਸਿੰਘ ਨੇ ਜ਼ਮੀਨਾਂ ਲਾਈਆਂ, ਗੁਰੂ ਘਰ ਬਣਾਏ, ਤੇ ਗੋਰਿਆਂ ਨੇ ਸੋਚਿਆ ਵੀ ਇਹ ਸਿੱਖ ਜਿਹੜੇ ਨੇ ਇਹ ਗੁਰੂ ਘਰ ਨੂੰ ਬੜਾ ਮੰਨਦੇ ਨੇ।
ਜੀ, ਜੀ,
ਮੱਸੇ ਰੰਗੜ ਨੇ ਵੀ ਇਹ ਸੋਚਿਆ, ਹੋਰਨਾਂ ਨੇ ਵੀ ਸੋਚਿਆ, ਇੰਦਰਾ ਗਾਂਧੀ ਨੇ ਵੀ ਸੋਚਿਆ। ਉਹਨਾਂ ਨੇ ਕੀ ਸੋਚਿਆ ਵੀ ਇਹਨਾਂ ਤਖਤਾਂ ਦੇ ਉੱਤੇ ਆਪਣੇ ਬੰਦੇ ਬਿਠਾ ਦਿਓ।
ਹੂੰ
ਨਰੈਣੂ ਮਹੰਤ ਨੂੰ ਬਿਠਾਤਾ, ਉਹ ਵੀ ਬਲਾਤਕਾਰ ਕਰਦਾ ਸੀ, ਪਰ ਇਹਨਾਂ ਨਾਲੋਂ ਭੁੱਚੋ ਵਾਲਿਆਂ ਨਾਲੋਂ ਘੱਟ ਕੀਤਾ ਉਹਨੇ, ਉਹਨਾਂ ਨਾਲੋਂ ਘੱਟ ਕੀਤਾ।
ਜੀ, ਹੂੰ
ਅੱਜ ਸਿੱਖਾਂ ਦੀਆਂ ਜ਼ਮੀਰਾਂ ਮਰ ਗਈਆਂ, ਮੱਥੇ ਟੇਕਦੇ ਨੇ। ਉਦੋਂ ਸਿੱਖ ਘਰੋਂ ਤੁਰ ਪਏ ਉਹਨਾਂ ਨੂੰ ਵੱਢਣ, ਅੱਜ ਜਾਂਦੇ ਨੇ ਉੱਥੇ ਉਹਨਾਂ ਦੀ ਪੂਜਾ ਕਰਨ। ਖਾਲਸਾ ਜੀ ਉੱਥੇ ਬਿਠਾਤਾ, ਸਿੱਖਾਂ ਨੇ ਬਦਲਾ ਲਿਆ, ਉਹਨੂੰ ਮਾਰਿਆ ਯਾਦ ਕਰਾਏ।
ਜੀ,
ਤੇ ਅੱਜ ਵੀ ਉਹਨਾਂ ਨੇ ਇਹ ਸੋਚਿਆ ਕਿ ਸਿੱਖ ਕੌਮ ਜਿਹੜੀ ਤੁਰੀ ਫਿਰਦੀ ਏ, ਉਹਨਾਂ ਨੇ ਸਾਡੇ ਸਾਰੇ ਤਖਤ ਸੰਭਾਲ ਲਏ। ਇਹ ਪਿਆਰੋ ਸੱਚ ਜੇ, ਆਪਣਾ ਕਮੈਂਟ ਵਿੱਚ ਜ਼ਰੂਰ ਤੇ ਆਪਣੀ ਖੋਪੜੀ 'ਚ ਸੋਚ ਕੇ ਰੱਖਿਆ ਜੀ ਗੱਲ ਸਾਰੇ ਤਖਤ ਸਾਡੇ ਸੰਭਾਲ ਲਏ, ਸਾਡੀਆਂ ਸੰਸਥਾਵਾਂ ਜਿਹੜੀ ਦਮਦਮੀ ਟਕਸਾਲ, ਜਿੰਦੇ ਨਾਂ ਤੇ ਮਤਲਬ ਵੀ ਡਰਦੇ ਸੀ ਲੋਕ ਵੀ ਐਸੀ ਟਕਸਾਲ ਏ ਬਾਬਾ ਦੀਪ ਸਿੰਘ ਦੀ ਚਲਾਈ ਹੋਈ, ਉਹ ਟਕਸਾਲ ਵੀ ਨਾ ਰਹੀ।
ਹੂੰ ਜੀ। ਹੂੰ ਜੀ ਹੂੰ
ਪਰ ਆਵੋ ਸਾਡੇ ਨਿਹੰਗ ਸਿੰਘ ਸੀ, ਜਿਹੜੀਆਂ ਜਥੇਬੰਦੀਆਂ ਬੜੀਆਂ ਵੱਡੀਆਂ ਵੱਡੀਆਂ, ਉਹ ਜਥੇਬੰਦੀਆਂ ਦੇ ਮਾਲਕ ਵੀ ਸਾਡੇ ਨਹੀਂ ਰਹਿ ਗਏ, ਉਹ ਵੀ ਸਰਕਾਰਾਂ ਦੇ।
ਹੂੰ
ਤੇ ਇਸ ਕਰਕੇ ਸਾਨੂੰ ਪਹਿਲਾਂ ਆਹ ਕੰਮ ਕਰਨਾ ਪੈਣਾ, ਫਿਰ ਸਾਡਾ ਕੁਝ ਨਾ ਕੁਝ ਬਣ ਸਕਦਾ, ਨਹੀਂ ਤਾਂ ਖਾਲਸਾ ਜੀ ਸਾਡੀ ਸਿੱਖ ਕੌਮ ਜਿਹੜੀ ਏ ਉਹ ਥੱਲੇ ਨੂੰ ਜਾ ਰਹੀ ਏ।
ਚਲੋ ਅਗਲੇ ਸਵਾਲ ਤੇ ਆਉਂਦੇ ਹਾਂ।
ਜਦੋਂ ਸਾਡਾ ਉੱਤੇ ਹੀ ਆਗੂ ਹੀ ਗਲਤ ਹੋਵੇਗਾ, ਥੱਲੇ ਨੂੰ ਸਮਝ ਨਹੀਂ।
ਸੋ ਗੱਟੀ ਸਾਹਿਬ, ਜਿਵੇਂ ਆਪਾਂ ਬੰਦੀ ਸਿੰਘਾਂ ਦੀ ਗੱਲ ਕਰਨੇ ਆ, ਇੱਕ ਪਾਸੇ ਸਿਰਸੇ ਵਾਲੇ ਸਾਧ ਦੀ ਗੱਲ ਕਰਨੇ ਆ, ਬੰਦੀ ਸਿੰਘਾਂ ਦੀ ਕਾਲ ਸੀਗੀ ਪੱਚੀ ਜਨਵਰੀ ਦੀ ਕਾਲ ਸੀਗੀ ਚੰਡੀਗੜ੍ਹ ਮੋਹਾਲੀ ਵਿਖੇ, ਪੱਚੀ ਜਨਵਰੀ ਨੂੰ ਪੰਜਾਬ ਨੂੰ ਕਾਲ ਸੀਗੀ ਵੀ ਲੱਖਾਂ ਸੰਗਤਾਂ ਪਹੁੰਚਣਗੀਆਂ, ਲੇਕਿਨ ਉੱਥੇ ਦੋ ਹਜ਼ਾਰ ਦੇ ਕਰੀਬ ਤਕਰੀਬਨ ਸੰਗਤ ਪਹੁੰਚੀ ਹੈ।
ਹੂੰ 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 ਹੂੰ
ਜਿਹੜੇ ਹੁਣ ਬਾਬਿਆਂ ਦੀ ਗੱਲ ਕਰੀਏ, ਬਾਬੇ ਜਿਵੇਂ ਦਮਦਮੀ ਟਕਸਾਲ ਦਾ ਮੁਖੀ ਸੀਗੇ ਬਾਬਾ ਧੁਮਾ ਤੇ ਹੋਰ ਕਈ ਜਥੇਦਾਰ ਹਜ਼ੂਰ ਸਾਹਿਬ ਪਹੁੰਚ ਜਾਂਦੇ ਨੇ, ਲੇਕਿਨ ਚੰਡੀਗੜ੍ਹ ਨਹੀਂ ਪਹੁੰਚਦੇ ਜਿੱਥੇ ਬੰਦੀ ਸਿੰਘਾਂ ਦੀ ਗੱਲ ਹੁੰਦੀ ਹੈ।
ਹੂੰ ਹੂੰ।
ਤੁਸੀਂ ਫਿਰ ਗੱਲ ਉਹ ਕਰਤੀ, ਮੈਂ ਤੁਹਾਨੂੰ ਕਹਿ ਦਿੱਤਾ ਇਹ ਪਹੁੰਚਣਗੇ ਕਿਉਂ ਚੰਡੀਗੜ੍ਹ?
ਹੂੰ ਜੀ।
ਜਾਂ ਤੁਹਾਨੂੰ ਮੈਂ ਪਹਿਲਾਂ ਕਹਿਦਾ ਵੀ ਤਖਤਾਂ ਦੇ ਸਾਰੇ ਸਰਕਾਰ ਦੇ ਬਿਠਾਏ ਬੰਦੇ ਨੇ, ਕਿਉਂ ਜਾਣਗੇ ਉੱਥੇ?
ਜੀ।
ਸਿੱਖ ਦਾ ਕਿਤੇ ਕਤਲ ਹੋ ਜੇ, ਸਿੱਖ ਕੋਈ ਮਰ ਜਾਏ ਜਾਂ ਕੌਮ ਦੇ ਉੱਤੇ ਕੋਈ ਭੀੜ ਆ ਜਾਏ, ਕਿੱਥੇ ਜਾਂਦੇ ਨੇ? ਤੇ ਫਿਰ ਲੋਕ ਕਿਉਂ ਮੂਰਖ ਨੇ ਜਿਹੜੇ ਇਹਨਾਂ ਨੂੰ ਬੋਰੀਆਂ ਭਰ ਭਰ ਦਿੰਦੇ ਨੇ? ਮੈਂ ਫਿਰ ਲੋਕਾਂ ਦੀ ਗੱਲ ਕਰਾਂ, ਤੁਸੀਂ ਮੱਥਾ ਕਿਉਂ ਟੇਕਦੇ ਹੋ?
ਜੀ।
ਤੁਸੀਂ ਭੀੜ ਕਿਉਂ ਕਰਦੇ ਹੋ? ਜਾਂ ਤੁਹਾਡੇ ਕੋਲ ਪੈਸਾ ਇਹਨਾਂ ਦੇ ਦੇ ਕੇ ਪੈਸਾ ਤਾਂ ਤੁਸੀਂ ਤੇ ਉਹਦੇ ਕੋਲ ਲਿੱਤਰ ਖਾਂਦੇ, ਉਹਦਾ ਪੈਸਾ ਬਚਾ ਕੇ ਰੱਖੋ।
ਉੱਥੇ ਸਿਰਫ ਗੱਟੀ ਸਾਹਿਬ ਤਿੰਨ ਲੀਡਰ ਗਏ ਸੀ। ਬਾਬਾ ਰਾਜਾ ਰਾਜ ਸਿੰਘ ਪੱਕੇ ਉੱਥੇ ਰਹਿੰਦੇ ਨੇ, ਇੱਕ ਬਾਬਾ ਕੁਲਵਿੰਦਰ ਸਿੰਘ ਨਿਹੰਗ ਜਥੇਬੰਦੀ ਦਾ ਮੁਖੀ ਹੈਗਾ, ਫਿਰ ਇੱਕ ਲੱਖਾ ਸਿਧਾਣਾ ਹੈਗਾ।
ਉਹ ਤਾਂ ਹੈ ਹੀ ਨੇ।
ਬਸ ਤਿੰਨ ਚਾਰ ਲੀਡਰ ਹੀ ਗਏ ਨੇ, ਬਾਕੀ ਕੋਈ ਨਹੀਂ ਗਿਆ।
ਹੂੰ ਬਸ ਜੀ, ਕੋਈ ਨਹੀਂ, ਕਿਹੜਾ ਜਾਂਦਾ ਕਿਸੇ ਨੂੰ ਕੀ ਹੈ ਆ, ਕੁਛ ਵੀ ਨਹੀਂਗਾ, ਕੋਈ ਇੱਧਰ ਦਿਮਾਗ ਹੀ ਹੈ ਨਹੀਂ ਇਸ ਪਾਸੇ ਕੋਈ ਸਾਡਾ।
ਜੀ।
ਮੈਂ ਤੁਹਾਨੂੰ ਅੱਗੇ ਗੱਲ ਆਪਦੀ ਕਰਕੇ ਹਟਿਆ, ਤੁਸੀਂ ਆਖਿਆ ਵੀ ਤੁਸੀਂ ਅੱਜ ਕਿਉਂ ਨਹੀਂ ਗਏ?
ਜੀ।
ਹੁਣ ਜਿਹੜਾ ਕੋਈ ਮੇਰੇ ਵਰਗਾ ਖੇਤੀ ਕਰਨ ਵਾਲਾ, ਉਹਦੇ ਕੋਲ ਪੈਸੇ ਦੀ ਪੂੰਜੀ ਓਨੀ ਕੁ ਹੈ, ਜਾ ਵੀ ਕਿੱਥੇ ਜਾਣਾ ਔਖਾ ਹੋ ਜਾਂਦਾ ਇੱਥੋਂ ਜੇ।
ਚਲੋ ਵਿਰਲਾ ਤਾਂ ਕੋਈ ਹੋ ਸਕਦਾ ਜਿਹਦੇ ਕੋਲ ਨਹੀਂ ਹੈ, ਲੇਕਿਨ ਉੱਥੇ ਇਕੱਠ ਛੋਟਾ ਕਿਉਂ ਹੋਇਆ?
ਹਾਂ, ਮੈਂ ਤੁਹਾਨੂੰ ਇਹ ਗੱਲ ਮੇਰੀ ਪੂਰੀ ਹੋ ਲੈਣ ਦਿਓ ਨਾ, ਇਕੱਠ ਛੋਟਾ ਕਿਉਂ ਹੋ ਗਿਆ?
ਜੀ ਜੀ ਜੀ।
ਜਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਚਾਹੀਦੇ ਨੇ ਘੱਟ ਤੋਂ ਘੱਟ ਟਰਾਲੇ ਤੋਰ ਲੈਣੇ, ਇਹ ਤੋਰਦੇ ਨਹੀਂ। ਤੇ ਘਰਾਂ ਦੇ ਵਿੱਚ ਬੈਠੇ ਜਿਹੜੇ ਸਿੱਖ ਲੋਕ ਨੇ ਵਿਚਾਰੇ ਗਰੀਬ ਨੇ, ਉਹ ਜਾਣ ਨੂੰ ਤਾਂ ਚਾਹਵੰਦ ਨੇ ਪਰ ਉਹਨਾਂ ਕੋਲੇ ਖਰਚਾ ਨਹੀਂ ਤੇ ਉਹਨਾਂ ਤੱਕ ਕੋਈ ਪਹੁੰਚ ਨਹੀਂ ਕਰਦਾ।
ਹੂੰ ਜੀ, ਅੱਛਾ,
ਤੇ ਜਿਹੜੇ ਇਹਨਾਂ ਕੋਲੇ ਨੇ, ਆ ਸਾਡੇ ਨੇੜੇ ਇੱਕ ਇੱਥੇ ਗੁਰਦੁਆਰਾ ਬਣਿਆ ਹੋਇਆ ਰੋਡ ਦੇ ਉੱਤੇ ਆ, ਉੱਥੇ ਵੱਡਾ ਸਾਰਾ ਮੋਟਾ ਜਿਹਾ ਬੈਠਾ ਬੰਦਾ, ਉਹਨਾਂ ਨੂੰ ਕਿਤੇ ਕਹਿ ਦਿਓ ਵੀ ਕੌਮ ਲਈ ਜਾਣਾ ਹੈ, ਮਰ ਜਾਣਾ, ਤੇ ਜੇ ਕਿਤੇ ਕਹਿ ਦਿਓ ਵੀ ਬਾਦਲ ਦੀ ਰੈਲੀ 'ਚ ਜਾਣਾ ਹੈ, ਤੇ ਇੱਥੋਂ ਮੈਂ ਲੋਕਾਂ ਨੂੰ ਇਕੱਠਿਆਂ ਕਰਕੇ ਲੈ ਜਾਣਗੇ।
ਹੂੰ ਜੀ, ਹੂੰ ਜੀ, ਹੂੰ
ਤੇ ਕੌਮ ਦੇ ਤਾਂ ਗੁਰਦੁਆਰੇ ਇਹਨਾਂ ਦੇ ਕੋਲੇ ਆ ਗਏ।
ਹੂੰ
ਇੱਕ ਹੋਰ ਇੱਧਰ ਲਹਿੰਦੇ ਇਹਨੂੰ ਥੱਲੇ ਜੇ ਨੂੰ ਹੈਗਾ ਗੁਰਦੁਆਰਾ, ਉੱਥੇ ਵੀ ਇੱਕ ਮੋਟਾ ਜਿਹਾ ਝੋਟਾ ਜਿਹਾ ਆਉਂਦਾ, ਉੱਥੇ ਨਿੱਕੇ ਨਿੱਕੇ ਕਮਰੇ ਬਣਾਏ, ਥੱਲੇ ਭੂਰੇ ਬਣਾਏ ਨੇ, ਪਤਾ ਨਹੀਂ ਲਿਆ ਲੈਣ ਕੇ ਉੱਥੇ ਕਿਹੜੀਆਂ ਕਿਹੜੀਆਂ ਬੀਬੀਆਂ ਰੱਖਣੀਆਂ ਨੇ।
ਜੀ,
ਉਹਨਾਂ ਨੂੰ ਕਹਿ ਦੋ ਵੀ ਪੰਥ ਲਈ ਜਾਣਾ ਤੇ ਮਰ ਜਾਣਗੇ। ਤੇ ਜੇ ਕਿਤੇ ਪਿਆਰੋ ਆ ਕਹਿ ਦੋ ਵੀ ਉਹ ਫਲਾਣੀ ਜਗ੍ਹਾ ਤੇ ਬਾਬਾ ਫੜਿਆ ਗਿਆ ਉਹ ਕੁੜੀ ਦੇ ਨਾਲ, ਉੱਥੇ ਫਿਰ ਗੱਡੀਆਂ ਭਰ ਕੇ ਇਕੱਠ ਕਰ ਦੇਣਗੇ, ਉੱਥੇ ਜਥੇਬੰਦੀਆਂ ਚਲੀ ਜਾਣਗੀਆਂ, ਹਾਂ ਜੀ ਇਹਨਾਂ ਤੇ ਆਵਾਜ਼ ਉਠਾਈ ਤਾਂ ਹਿਸਾਬ ਲਾ ਲਿਆ ਜੀ, ਤੁਹਾਨੂੰ ਆਹ ਕਰ ਦਾਂਗੇ, ਤੁਹਾਨੂੰ ਆਹ ਕਰ ਦਾਂਗੇ।
ਹੂੰ
ਸਾਡੇ ਆਗੂ ਇਹੋ ਹੋ ਗਏ, ਸਿੱਖੀ ਦੇ ਸਿਧਾਂਤ ਲਈ ਤੁਰਨਾ ਨਹੀਂ, ਸਿੱਖੀ ਦੇ ਸਿਧਾਂਤ ਨੂੰ ਖਤਮ ਕਰਨ ਵਾਲੇ ਵਾਸਤੇ ਆਵਾਜ਼ ਕੋਈ ਚੁੱਕ ਲਏ ਤੇ ਪਿਆਰੋ ਉਸ ਦੇ ਉੱਤੇ ਉਸ ਨੂੰ ਆਵਾਜ਼ ਨੂੰ ਦਬਾਉਣ ਵਾਸਤੇ ਉਸ ਪਾਸੇ ਇਕੱਠੇ ਹੋ ਜਾਣਾ।
ਬਾਬਾ ਗੱਟੀ ਸਾਹਿਬ ਜੀ, ਤੁਸੀਂ ਗੱਲ ਬਾਬੇ ਭੁੱਚੋ ਵਾਲੇ ਦੀ ਕੀਤੀ ਹੈ, ਬਾਬਾ ਸੁਖਦੇਵ ਸਿੰਘ ਦੀ।
ਫਿਰ ਤੁਸੀਂ ਉਹ ਗੱਲ ਮੈਂ ਨਾ ਸਾਡੇ ਲੱਤ ਤੁਸੀਂ ਵੀ ਉਹਨਾਂ ਦੇ ਆਸ਼ਿਕ ਜੇ।
ਤੁਸੀਂ ਇੱਕ ਮਿੰਟ ਸੁਣੋ, ਗੱਲ ਤਾਂ ਸੁਣੋ।
ਹਾਂ ਨਹੀਂ ਨਹੀਂ, ਫਿਰ ਤੁਸੀਂ ਉਂਝ ਕਹਿ ਲਓ ਨਾ ਭੁੱਚੋ ਵਾਲਾ ਹੈਗਾ ਬਾਬਾ ਜੀ, ਕਿਉਂ ਇੰਨਾ ਸਤਿਕਾਰ ਕਿਉਂ ਤੁਹਾਡੇ ਮਨ ਵਿੱਚ?
ਬਾਕੀ
ਕੀ ਗੱਲ ਤੁਸੀਂ ਜਾ ਕੇ ਚੌਂਕੀ ਭਰੀ
ਅਸੀਂ ਪੱਤਰਕਾਰ ਹੁੰਨੇ ਆ, ਸਾਡੇ ਜ਼ਬਾਨ ਦੇ ਵਿੱਚੋਂ ਨਿਕਲ ਜਾਂਦਾ ਹੈਗਾ,
ਕਿਉਂ ਨਿਕਲ ਜਾਂਦਾ? ਪੱਤਰਕਾਰ ਦੇ ਨਾਂ ਤੋਂ ਪਹਿਲਾਂ ਤੁਸੀਂ ਸਿੱਖ ਹੈ,
ਸਾਡੀ ਜ਼ਬਾਨ ਦੇ ਵਿੱਚੋਂ ਨਿਕਲ ਜਾਂਦਾ ਹੈਗਾ।
ਪਹਿਲਾਂ ਤੁਸੀਂ ਸਿੱਖ ਜੇ ਵੀਰ।
ਇੱਕ ਪਹਿਲਾ ਸਵਾਲ ਤਾਂ ਸੁਣੋ, ਪਹਿਲਾ ਸਵਾਲ ਤਾਂ ਸੁਣੋ।
ਨਹੀਂ ਨਹੀਂ, ਪਹਿਲਾਂ ਸਿੱਖ ਜੇ। ਮੈਂ ਪੱਤਰਕਾਰ ਜੇ ਤੁਸੀਂ ਸਵਾਲ ਕਰਕੇ ਮੈਥੋਂ ਪੁੱਛਦੇ ਨਾ, ਮੇਰਾ ਵੀ ਫਰਜ਼, ਮੇਰੇ ਸਾਹਮਣੇ ਤੁਸੀਂ ਕਹੀ ਜਾਵੋ, ਮੇਰੇ ਕੰਨਾਂ ਵਿੱਚ ਆਵਾਜ਼ ਪੈ ਜੇ ਬਾਬਾ, ਤੇ ਮੈਂ ਤੁਹਾਡੇ ਅੱਗੇ ਇੱਕ ਮਨ ਮੂਤਰ ਜਿਹਾ ਬਣ ਕੇ ਬੈਠਾ ਰਵਾਂ ਤੇ ਮੈਂ ਲੋਕਾਂ ਦੇ ਗੱਲਾਂ ਚੱਕਣਾ, ਤੇਰੇ ਤੇ ਕਿਉਂ ਨਹੀਂ ਚੱਕਾਂਗਾ?
ਨਹੀਂ, ਮੈਂ ਹੁਣ ਮੈਂ ਤੁਸੀਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਕੀ ਨਾਂ ਲੈ ਕੇ ਬੁਲਾਵਾਂ ਉਹਨਾਂ ਨੂੰ?
ਤੁਸੀਂ ਭੁੱਚੋ ਵਾਲਾ ਕਹਿ ਦਿਓ, ਸੁੱਖਾ ਕਹਿ ਦਿਓ,
ਭੁੱਚੋ ਵਾਲਾ, ਸਿੱਧਾ ਕੱਲਾ ਭੁੱਚੋ ਵਾਲਾ।
ਹਾਂ ਭੁੱਚੋ ਵਾਲਾ, ਹਾਂ ਹੂੰ ਹੂੰ ਹੂੰ
ਚਲੋ ਭੁੱਚੋ ਵਾਲਾ ਕਹਿਣਾ, ਭੁੱਚੋ ਵਾਲੇ ਜਿਹੜੇ ਇਹ ਹੈਗੇ ਨੇ, ਜਿਹੜੀ ਉਹਨਾਂ ਦੀ ਸੰਪਰਦਾ ਹੈਗੀ ਹੈ, ਬੜੀ ਵੱਡੀ ਸੰਪਰਦਾ ਹੈਗੀ ਹੈ, ਲੇਕਿਨ ਉਹਨਾਂ ਦਾ ਉੱਥੇ ਬੰਦਾ ਦਿਖਾਈ ਨਹੀਂ ਦਿੱਤਾ ਇਨਸਾਫ ਮੋਰਚੇ ਦੇ।
ਤੇ ਮੈਂ ਤੁਹਾਨੂੰ ਪਹਿਲੋਂ ਕਹਿ ਕੇ ਹਟਿਆ,
ਹੂੰ ਚਲੋ ਦੁਬਾਰਾ ਦੱਸ ਦਿਓ।
ਜਿਨ੍ਹਾਂ ਨੂੰ ਬੀਬੀਆਂ ਦਾ ਭਉ ਨਹੀਂ ਹੁੰਦਾ ਉੱਥੇ। ਕਹਿੰਦੇ ਆ ਰਾਤ ਨੂੰ ਵਿਆਹ ਦਾ ਸੁਪਨਾ ਆ ਗਿਆ ਸਾਰਾ ਵਿੱਚ ਵਗੈਰਾ ਕੰਮ ਵਗੈਰਾ, ਉਹ ਜੋ ਕੀ ਕਹਿੰਦਾ ਹੈ, ਤੇ ਉਹ ਉਹਨਾਂ ਨੂੰ ਉਧਰ ਜਾਣ ਦੀ ਕੀ ਲੋੜ ਹੈ?
ਹੂੰ
ਉਹਨਾਂ ਨੂੰ ਸੁਪਨਿਆਂ ਵਿੱਚ ਬੀਬੀਆਂ ਆ ਜਾਂਦੀਆਂ ਨੇ।
ਹੂੰ
ਤੇ ਪੈਰ ਉਹਨਾਂ ਨੂੰ ਛੱਡੋ, ਇਹ ਤਾਂ ਪਾਉਣ ਦੇ ਦੋਖੀ ਨੇ, ਨਹੀਂ ਜਾਣਾ। ਇਹ ਜਿੰਨਾ ਵੀ ਇਹ ਕੋੜਮਾ ਹੈ, ਤੁਸੀਂ ਪਿੱਛੇ ਸਾਰਾ ਮੀਡੀਆ 'ਚ ਵੇਖਿਆ, ਇਹ ਜਿਹੜੇ ਸਿੱਖ ਕੌਮ ਦਾ ਹਿੱਸਾ ਨਹੀਂ, ਇਹ ਅਲੱਗ ਨੇ, ਇਸ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਨੇ। ਉੱਥੇ ਮੜੀਆਂ ਤੇ ਕਬਰਾਂ ਨੂੰ ਮੱਥਾ ਟੇਕਿਆ ਜਾਂਦਾ, ਪੁੱਛੋ। ਇਸ ਕਰਕੇ ਖਾਲਸਾ ਜੀ ਉਸ ਪਾਸੇ ਨੂੰ ਜਾਓ ਨਾ, ਗੁਰੂ ਕੇ ਸਿੱਖ ਦਾ ਸ਼ਹੀਦਾਂ ਦਾ ਨਾਂ ਲਓ।
ਹੂੰ
ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖ ਨੇ, ਉਹਨਾਂ ਨੂੰ ਇਹ ਭੁੱਚੋ ਵਾਲਾ ਮਾੜਾ ਕਹਿੰਦਾ, ਕਹਿੰਦਾ ਪੰਗੇ ਲਏ, ਹੋਰ ਬਹੁਤ ਕੁਝ ਕਿਹਾ। ਤੇ ਪਿਆਰੋ ਉਹੀ ਦਮਦਮੀ ਟਕਸਾਲ ਦਾ ਉਹਦੇ ਨਾਲ ਕੰਡ ਨਾਲ ਕੰਡ ਲਾ ਕੇ ਬੈਠਾ, ਫਿਰ ਦਮਦਮੀ ਟਕਸਾਲ ਦਾ ਮੁਖੀ ਨਹੀਂ ਹੋ ਸਕਦਾ। ਜਿਹੜਾ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਉੱਤੇ ਉਂਗਲ ਚੱਕੇ, ਮਹਾਂਪੁਰਖਾਂ ਨੂੰ ਮਾੜਾ ਕਵੇ, ਤੇ ਉਹਦੇ ਨਾਲ ਬੈਠ ਸਕਦਾ ਹੀ ਨਹੀਂਗਾ, ਉਹ ਵੀ ਦਮਦਮੀ ਟਕਸਾਲ ਦਾ ਮੁਖੀ ਨਹੀਂ ਉਹ ਵੀ।
ਚਲੋ ਗੱਟੀ ਸਾਹਿਬ ਜੀ, ਅਖੀਰ ਦੇ ਵਿੱਚ ਸਵਾਲ ਹੈਗਾ ਵੀ ਜਿਹੜੇ ਬੰਦੀ ਸਿੰਘ ਲੰਬੇ ਸਮੇਂ ਤੋਂ ਬੰਦ ਨੇ, ਉਹਨਾਂ ਦੀ ਰਿਹਾਈ ਦਾ ਹੱਲ ਕੀ ਹੈਗਾ ਫਿਰ?
ਹੂੰ ਹਰਿਆਈ ਦਾ ਹੱਲ ਤਾਂ ਪਿਆਰੋ ਜੀ ਸਰਕਾਰ ਦੇ ਹੱਥ ਵਿੱਚ ਹੈ।
ਜੀ।
ਇਕੱਠ ਕਿੰਨੇ ਮਰਜ਼ੀ ਕਰੋ, ਡੱਲੇਵਾਲ ਮਰਨ ਵਰਤਰ ਬੈਠਾ ਹੈ। ਬਾਪੂ ਸੂਰਤ ਸਿੰਘ ਭੁੱਖ ਹੜਤਾਲ ਰੱਖ ਕੇ ਅੱਠ ਦਸ ਸਾਲ ਮਰ ਗਿਆ, ਸਰੀਰ ਛੱਡ ਗਿਆ।
ਹੂੰ ਹੂੰ ਹੂੰ
ਬਾਪੂ ਗੁਰੂ ਕੇ ਪਿਆਰੋ ਖਾਲਸਾ ਭਾਈ ਗੁਰਬਖਸ਼ ਸਿੰਘ ਭੁੱਖ ਹੜਤਾਲ ਰੱਖੀ ਬੰਦੀ ਸਿੰਘਾਂ ਦੀ ਰਿਹਾਈ ਲਈ, ਉਹਨਾਂ ਨੇ ਸ਼ਹੀਦੀ ਦੇ ਦਿੱਤੀ ਤੇ ਕੋਈ ਨਹੀਂ ਹੋਇਆ। ਹੁਣ ਉਹ ਬੈਠਾ, ਉਹਦੇ ਨਾਲ ਸੌ ਬੈਠਾ। ਸਰਕਾਰ ਦੇ ਜੂੰ ਨਹੀਂ ਕੰਨ ਤੇ ਫੜਕਦੀ ਪਈ। ਇਹ ਸਾਫ਼ ਸਿੱਧਾ ਸਿੱਧਾ ਸੈਂਟਰ ਸਰਕਾਰ ਪੰਜਾਬ ਨੂੰ ਆਪਣਾ ਹਿੱਸਾ ਨਹੀਂ ਮੰਨਦੀ, ਇਹਨੂੰ ਇੱਕ ਅਲੱਗ ਸੂਬਾ ਮੰਨਦੀ ਏ, ਅਲੱਗ ਇੱਕ ਦੇਸ਼ ਮੰਨਦੀ ਏ। ਇਹ ਸਿਰਫ ਐਲਾਨ ਕਰਾਉਣਾ ਸਿੱਖਾਂ ਦੇ ਵਾਸੀ ਏ, ਬਾਕੀ ਸੈਂਟਰ ਸਰਕਾਰ ਇਸ ਪੰਜਾਬੀ ਸੂਬੇ ਨਾਲੋਂ ਨਾਤਾ ਤੋੜ ਕੇ ਬੈਠੀ ਹੋਈ ਏ, ਸਿਰਫ ਤੇ ਸਿਰਫ ਜ਼ੁਲਮ ਕਰਨਾ ਜਾਣਦੀ ਏ, ਇਹਨਾਂ ਦਾ ਹੱਕ ਦੇਣਾ ਨਹੀਂ ਜਾਣਦੀ।
ਤੁਹਾਨੂੰ ਪਤਾ ਹੈ ਇੱਕ ਤੁਹਾਨੂੰ ਪਤਾ ਇੱਕ ਹੋਰ ਸਿੰਘ ਫੌਜੀ ਗੁਰਜੀਤ ਸਿੰਘ ਸਮਾਣਾ ਦੇ ਟਾਵਰ ਤੇ ਚਾਰ ਸੌ ਫੁੱਟ ਦੇ ਉੱਪਰ ਬੈਠਾ ਹੈ, ਉਹ ਵੀ ਉਹਦੀ ਵੀ ਇਹੀ ਮੰਗ ਹੈ ਵੀ ਕਾਨੂੰਨ ਬਣਾਇਆ ਜਾਵੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ।
ਹਾਂ, ਮੈਂ ਤਾਂ ਨਾ ਬਹਿਣ ਵਾਲੇ ਵੀ ਮੂਰਖ ਨੇ ਹੋਣਾ, ਕੋਈ ਫਾਇਦਾ ਨਹੀਂਗਾ ਮੂਰਖਾਂ ਨੂੰ।
ਹੂੰ
ਉਹਨਾਂ ਨੇ ਸਾਡੇ ਮਾਰਤੇ ਗੋਲੀਆਂ ਨਾਲ, ਉਹਦੇ ਮਰ ਜਾਓ ਸੌ ਮਰ ਜਾਓ ਦੋ ਸੌ ਮਰ ਜਾਓ, ਕੀ ਫਾਇਦਾ, ਕਿਉਂ ਇਹ ਕਰਦੇ ਪਏ ਹੋ?
ਹੂੰ
ਕੁੱਲ ਮਿਲਾ ਕੇ ਜਿਹੜੀ ਗੱਲ ਹੈ, ਜਿਸ ਤਰੀਕੇ ਦੇ ਨਾਲ ਬਾਹਰਲੇ ਸਾਡੇ ਦੇਸ਼ ਬੈਠੇ ਸਿੱਖਾਂ ਨੇ ਉਹਨਾਂ 'ਚ ਆਪਣਾ ਵੱਡੇ ਅਹੁਦੇ ਮੰਨ ਕੇ ਅੱਜ ਉੱਥੇ ਬੈਠ ਕੇ ਉਹ ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਦੇਸ਼ਾਂ ਨੇ ਸਿੱਖਾਂ ਨੂੰ ਵਾਹ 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 ਦਿੱਤੀ, ਉਹ ਮੇਰੇ ਕਹਿਣ ਤੇ ਨਹੀਂ, ਤੁਸੀਂ ਸਾਰਿਆਂ ਨੇ ਸੁਣਿਆ।
ਜੀ ਜੀ।
ਉਹ ਜਿਹੜੇ ਜਿਸ ਤਰੀਕੇ ਨਾਲ ਪ੍ਰੋਗਰਾਮ ਬਣਾਈ ਬੈਠੇ ਨੇ, ਉੱਤੋਂ ਦਬਾਅ ਪੈ ਕੇ ਸਰਕਾਰ ਨੂੰ ਘੇਰ ਕੇ ਤੇ ਫਿਰ ਕੋਈ ਹੱਲ ਹੋ ਸਕਦਾ।
ਜੀ
ਭੁੱਖੇ ਬਹਿਣ ਦੇ ਨਾਲ ਤੇ ਧਰਨੇ ਲਾਉਣ ਦੇ ਨਾਲ ਇਹਨਾਂ ਨੇ ਕੁਝ ਨਹੀਂ ਦੇਣਾ, ਬਹੁਤ ਕੁਝ ਕੁਝ ਨਹੀਂ ਹੋਣਾ ਜੀ।
ਸਮਾਣਾ ਟਾਵਰ ਦਾ ਵੀ ਕੋਈ ਹੱਲ ਨਹੀਂ ਹੈ
ਉਹ ਤਾਂ ਐਵੇਂ ਸਿਰਫ ਬਹਿ ਕੇ ਆਪਣਾ ਆਪ ਵਿਗਾੜਨ ਦੀ ਲੋੜ ਹੀ ਹੈ, ਕੁਝ ਨਹੀਂ ਬਣਦਾ।
ਜੀ। ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ ਗੁਰਚਰਨ ਸਿੰਘ ਗੱਟੀ ਕੋਲ ਮੈਂ ਅੱਜ ਪਹੁੰਚਿਆ ਸੀਗਾ। ਸੋ ਗੱਲਬਾਤ ਕੀਤੀ ਹੈ, ਸਿਰਸੇ ਵਾਲੇ ਸਾਧ ਨੂੰ ਕਈ ਪਰੋਲਾਂ ਦਿੱਤੀਆਂ ਜਾਂਦੀਆਂ ਹੈਗੀਆਂ ਨੇ, ਇੱਕ ਪਾਸੇ ਬੰਦੀ ਸਿੰਘ ਜਿਹੜੇ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਵਾਸਤੇ ਕੋਈ ਪਰੋਲ ਨਹੀਂ ਹੈਗੀ। ਸੋ ਗੱਲਬਾਤ ਕੀਤੀ ਹੈਗੀ ਹੈ ਗੁਰਚਰਨ ਸਿੰਘ ਗੱਟੀ ਨੇ, ਬੜੇ ਡੂੰਘਾਈ ਦੇ ਨਾਲ ਵੀ ਗੱਲਾਂ ਕੀਤੀਆਂ ਹੈਗੀਆਂ ਵੀ ਸਾਡੇ ਜਿਹੜੇ ਸੰਤ ਹੈਗੇ ਨੇ, ਸਾਡੇ ਜਿਹੜੇ ਬਾਬੇ ਹੈਗੇ ਨੇ, ਜਦੋਂ ਉਹਨਾਂ ਦਾ ਸਹਿਯੋਗ ਹੀ ਨਹੀਂ ਹੈਗਾ ਕੌਮ ਨੂੰ, ਜਦੋਂ ਉਹਨਾਂ ਦਾ ਸਹਿਯੋਗ ਹੀ ਨਹੀਂ ਹੈਗਾ ਜਾ ਕੇ ਮੋਰਚਿਆਂ ਦੇ ਵਿੱਚ, ਫਿਰ ਬੰਦੀ ਸਿੰਘ ਬਾਹਰ ਕਿਵੇਂ ਆਣਗੇ? ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ
ਨਾਲੇ ਖਾਲਸਾ ਜੀ ਜਿੰਨੇ ਸਮਾਗਮ ਹੁੰਦੇ ਨੇ, ਕਦੇ ਬੰਦੀ ਸਿੰਘ ਦੀ ਫੋਟੋ ਲੱਗੀ, ਇਹ ਬਾਬਿਆਂ ਦੀ ਲੱਗਦੀ ਏ।
ਜੀ ਜੀ, ਹਾਂਜੀ
ਮਾਘੀ ਮਨਾਈ ਗਈ ਸ੍ਰੀ ਮੁਕਤਸਰ ਸਾਹਿਬ, ਕਿਤੇ ਬੰਦੀ ਸਿੰਘਾਂ ਦੀ ਜਾਂ ਚੁਰਾਸੀ ਦੇ ਸ਼ਹੀਦਾਂ ਦੀ ਫੋਟੋ ਲੱਗੀ?
ਹਾਂਜੀ, ਹੂੰ ਹਾਂਜੀ,
ਸਾਰਿਆਂ ਨੇ ਆਪਣੀਆਂ ਟਿਕਾਲੀਆਂ, ਜੇ ਅੰਮ੍ਰਿਤਪਾਲ ਨੇ ਆਪਦੀ ਉਹਨੇ ਟਿਕਾਲੀ, ਉਹਨਾਂ ਨੇ ਸਾਰਿਆਂ ਨੇ ਆਪੋ ਆਪਦੇ ਗਲ ਦੇ ਤਖਤੇ ਬਣਾ ਕੇ ਲਾਤੇ ਨਾ।
ਹੂੰ
ਕਦੇ ਸ਼ੀ ਬੰਦੀ ਸਿੰਘਾਂ ਦੀ ਬਣਾ ਕੇ ਵੱਡੀ ਚੈਨ ਹਰ ਪਿੰਡ ਪਿੰਡ ਹਰ ਗੁਰਦੁ ਗੁਰਦੁਆਰੇ ਲਾਇਆ, ਲੋਕਾਂ ਨੂੰ ਪਤਾ ਹੀ ਕੋਈ ਨਹੀਂ ਵੀ ਸਾਡੇ ਸਿੰਘ ਕਿੰਨੇ ਅੰਦਰ ਨੇ।
ਹੂੰ
ਇਸ ਕਰਕੇ ਸਾਰਾ ਪਖੰਡ ਦਾ ਜਿਹੜਾ ਇਹ ਡੇਰਾ ਚਲਾਇਆ ਜਾ ਰਿਹਾ, ਇਹ ਨਾ ਚਲਾਵੋ।
ਹੂੰ
ਬੰਦੀ ਸਿੰਘਾਂ ਦੀਆਂ ਫੋਟੋਆਂ ਲਾਵੋ, ਬੰਦੀ ਸਿੰਘਾਂ ਦੇ ਪਿੰਡਾਂ ਪਿੰਡਾਂ ਵਿੱਚ ਪ੍ਰਚਾਰ ਕਰੋ, ਲੋਕਾਂ ਨੂੰ ਦੱਸੋ। ਉਹ ਗੱਲ ਤਾਂ ਕਦੇ ਹੁੰਦੀ ਨਹੀਂ।
ਜੀ
ਕਿਹੜੀ ਸਟੇਜ ਹੈਗੀ ਜਿਹੜੀ ਧਾਰਮਿਕ ਸਟੇਜ ਹੋਵੇ, ਉਹਦੇ ਉੱਤੋਂ ਬੰਦੀ ਸਿੰਘਾਂ ਦਾ ਉੱਨੀ ਸੌ ਚੁਰਾਸੀ ਦਾ ਸਿੱਖਾਂ ਦਾ ਜ਼ਿਕਰ ਕੀਤਾ ਜਾਵੇ, ਕਦੇ ਨਹੀਂ ਕੀਤਾ ਜਾਂਦਾ।
ਜੀ ਜੀ
ਵੱਡੇ ਵੱਡੇ ਪ੍ਰਚਾਰਕ ਵੀ ਨਹੀਂ ਕਰਦੇ। ਜਿਹੜੇ ਪ੍ਰਚਾਰਕ ਕਹਿੰਦੇ ਅਸੀਂ ਕੌਮ ਦੇ ਹਾਂ, ਕੌਮ ਦੇ ਨਹੀਂ, ਉਹ ਸੈਂਟਰ ਸਰਕਾਰ ਦੇ ਨੇ, ਉਹਨਾਂ ਵੀ ਕਦੀ ਨਾਂ ਨਹੀਂ ਲਿਆ।
ਜੀ
ਇਸ ਤਰੀਕੇ ਦੇ ਨਾਲ ਸ਼ਹੀਦ ਹੋਏ ਨੇ ਸਾਡੇ ਸਿੰਘ। ਭਾਈ ਪਿਆਰੋ, ਜਿਹੜੇ ਕਵੀਸ਼ਰ ਸੀ ਭਾਈ ਨਿਰਮਲ ਸਿੰਘ, ਉਹਦੀ ਜਿਭ ਵੱਢ ਕੇ ਤੇ ਉਹਨੂੰ ਬੜਾ ਕੋਹ ਕੋਹ ਕੇ ਮਾਰਤਾ, ਉਹ ਕਵੀਸ਼ਰੀ ਗਾਉਂਦਾ ਸੀ, ਕਦੇ ਉਹਦਾ ਜ਼ਿਕਰ ਨਹੀਂ ਆਇਆਗਾ।
ਜੀ ਹੂੰ
ਇਸ ਕਰਕੇ ਪਿਆਰੋ, ਜਿਹੜੇ ਸਿੱਖ ਧਰਮ ਦੇ ਪ੍ਰਚਾਰਕ ਹੁੰਦੇ ਹੋ, ਸਿੱਖੀ ਦਾ ਕੋਈ ਨਾ ਕੋਈ ਦਰਦ ਕਰਕੇ ਉਹਨਾਂ ਦਾ ਪ੍ਰਚਾਰ ਕਰੋ ਤੇ ਗੁਰੂ ਦੇ ਕੋਲੇ ਬੈਠ ਕੇ ਸੱਚ ਬੋਲੋ, ਗੁਰੂ ਗ੍ਰੰਥ ਸਾਹਿਬ ਦੇ ਕੋਲੇ ਝੂਠ ਨਾ ਬੋਲੋ।
ਜੀ ਹੂੰ
ਲੋਕਾਂ ਨੂੰ ਕਹਿੰਦੇ ਹੋ ਤੁਹਾਨੂੰ ਨਰਕਾਂ ਦਾ ਭਾਗੀ ਬਣੋਗੇ, ਪਰ ਤੁਸੀਂ ਗੁਰੂ ਕੋਲੇ ਝੂਠ ਬੋਲ ਕੇ ਖਪਟ ਵੱਡੇ ਵੱਡੇ ਅਪਰਾਧ ਟੋਲਦੇ ਹੋ, ਧੀਆਂ ਭੈਣਾਂ ਦੀ ਇੱਜ਼ਤਾਂ ਨਾਲ ਖਿਲਵਾੜ ਕਰਦੇ ਹੋ, ਤੁਹਾਨੂੰ ਤਾਂ ਨਰਕਾਂ ਵੀ ਨਹੀਂ ਨਿਗਾਹ ਦੇਣੀ।
ਬਿਲਕੁਲ ਜੀ, ਬਿਲਕੁਲ। ਸੋ ਗੱਟੀ ਸਾਹਿਬ ਜੀ, ਸਮਾਂ ਦੇਣ ਵਾਸਤੇ ਧੰਨਵਾਦ।
ਵਾਹਿਗੁਰੂ ਚੰਗਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।